ਸਿਵਲ ਹਸਪੀਟਲ ਪਹੁੰਚੇ ਤਾਂ ਮੇਰੇ ਹਸਬੰਡ ਆਲਰੇਡੀ ਗੁੜੀਆ ਨੂੰ ਲ- ਖੁਦ ਹੀ ਚੱਕ ਕੇ ਆਏ। ਉੱਥੋਂ ਉਤਰਦੇ ਹੋਏ ਰੋਂਦੇ ਹੋਏ, ਚੀਕਾਂ ਮਾਰਦੇ ਹੋਏ ਉਤਰ ਰਹੇ ਸੀਗੇ। ਮੈਂ ਉਹਨਾਂ ਨੇ ਮੈਨੂੰ ਅੰਦਰ ਭੇਜਿਆ, ਮੈਂ ਅੰਦਰ ਸਾਰੇ ਪਾਸੇ ਦੇਖਿਆ, ਮੇਰੇ ਬੱਚੇ ਨਹੀਂ ਸੀ। ਦੇਖਿਆ ਕੁੜੀਆ ਫਿਰ ਸਾਈਡ ਤੇ ਪਾਈ ਹੋਈ ਸੀ ਦੂਜੇ ਰੂਮ ਦੇ ਵਿੱਚ, ਕਿਉਂਕਿ ਉਹਦਾ ਫੇਸ ਬਿਲਕੁਲ ਖਤਮ ਹੋ ਚੁੱਕਿਆ ਸੀ। ਬੇਟਾ ਦਿਖਾਇਆ ਹੀ ਨਹੀਂ। ਬੇਟਾ ਕਹਿੰਦੇ ਉਸ ਤੋਂ ਜ਼ਿਆਦਾ ਬੁਰੀ ਹਾਲਤ ਵਿੱਚ ਹੈ, ਅਸੀਂ ਦਿਖਾ ਨਹੀਂ ਸਕਦੇ। ਉਹਦੇ ਸ਼ੂਜ਼ ਤੋਂ ਜਾਂ ਫਿਰ ਉਸਦੇ ਫੋਟੋ ਦਿਖਾ ਕੇ ਅੰਡਰਵੇਅਰ ਤੋਂ ਅਸੀਂ ਪਹਿਚਾਣ ਕੀਤੀ ਵੀ ਇਹ ਸਾਡਾ ਬੱਚਾ ਸੀ।
ਹਫਤਾ ਪਹਿਲਾਂ ਇਸੇ ਟਿੱਪਰ ਨੇ, ਇਸੇ ਡਰਾਈਵਰ ਨੇ ਇੱਕ ਪਟਿਆਲੇ ਐਕਸੀਡੈਂਟ ਕੀਤਾ ਦੇਵੀਗੜ੍ਹ ਰੋਡ ਤੇ, ਉਹ ਵੀ ਪਰਚਾ ਦਰਜ ਹੈ। ਜਦੋਂ ਉਹਨੇ ਉਹ ਐਕਸੀਡੈਂਟ ਕੀਤਾ ਸੀਗਾ, ਉਹ ਗੱਡੀ ਟੋਟਲ ਲਾਸ ਦੇ ਵਿੱਚ ਗਈ। ਉਸ ਤੋਂ ਬਾਅਦ ਵੀ ਮਾਲਕਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਟਰੱਕ ਦੀ ਕੋਈ ਇੰਸ਼ੋਰੈਂਸ ਨਹੀਂ, ਕੋਈ ਕਾਗਜ਼ ਨਹੀਂ। ਤੁਸੀਂ ਕਿਵੇਂ ਐ ਗੱਡੀਆਂ ਲੋਕਾਂ ਦੀਆਂ ਜਾਨਾਂ ਲੈਣ ਵਾਸਤੇ ਉੱਤੇ ਕਰ ਸਕਦੇ ਹੋ, ਸੜਕਾਂ ਤੇ ਉਤਾਰ ਸਕਦੇ ਹੋ?
ਰੱਖਿਆ ਹੈ। ਮਾਲਕ ਉਹਨੇ ਹੀ ਕਤਲ ਦੇ ਵਿੱਚ ਅਹ, ਜ਼ਿੰਮੇਵਾਰ ਨੇ। ਉਹਨਾਂ ਸਾਡੇ ਅਕੋਰਡਿੰਗ ਵੀ ਉਹਨਾਂ ਨੂੰ ਕਤਲ ਕੀਤਾ ਗਿਆ ਬੱਚਿਆਂ ਦਾ। ਸਾਡੇ ਉਹਨਾਂ ਦੀ accident ਨਹੀਂ ਹੋਇਆ, ਉਹਨਾਂ ਦਾ ਕਤਲ ਕੀਤਾ ਗਿਆ, ਕਿਉਂਕਿ ਜੇ ਉਹਦੇ ਕੋਲ ਕੋਈ ਰਿ- ਕਾਗਜ਼ ਪੂਰੇ ਨਹੀਂ ਟਿੱਪਰ ਦੇ, ਕੋਈ ਮ- ਇੰਨਾ ਛੋਟੇ ਬੱਚੇ ਨੂੰ ਤੁਸੀਂ ਟਿੱਪਰ ਚਲਾਉਣ ਵਾਸਤੇ ਦੇਤਾ, ਇੰਨਾ ਹੈਵੀ ਕੀ ਸੋਚ ਕੇ ਦਿੱਤਾ ਵੀ ਜਾਂ ਤੂੰ ਲੋਕਾਂ ਨੂੰ ਜਿਹੜੇ ਰਸਤੇ ਚ ਆਉਂਦੇ ਨੇ ਮਾਰ ਦੇ।
ਸੀ ਬੇਟਾ, ਇੱਕ ਦਾ ਬੇਟਾ ਮੁੱਕ ਗਿਆ ਸੀ ਪਹਿਲਾਂ, ਤੇ ਉਹ ਵਿਚਾਰਾ ਕੁਛ ਨਹੀਂ ਕਰਦਾ, ਗਮ ਲਾਈ ਰੱਖਦਾ। ਇੱਕ ਬੇਟਾ ਬਿਮਾਰ ਏ, ਸਟੈਂਟ ਪਿਆ ਹੋਇਆ, ਉਹ ਵੀ ਵਿਚਾਰਾ ਬੈਠਿਆ ਪੰਜ ਛੇ ਸਾਲ ਹੋ ਗਏ। ਤੇ ਜਿਹੜਾ ਇਹ ਬੇਟਾ, ਇਸ ਇਹ ਬੇਟੇ ਦੀ ਕਮਾਈ ਕਰਦੇ ਸੀ ਸਾਰੇ, ਇਹ ਬੇਟਾ ਕਮਾ ਕੇ ਦਿੰਦਾ ਸੀ ਸਭ ਕੋ।
ਤਾਂ ਕੀ ਇਹਨਾਂ ਤੋਂ ਫੇਸਬੁੱਕ ਜਿਹੜੀ ਉਹਦੇ ਦੋਨੇ ਚਲਾਈ ਜਾਂ ਬੰਦ ਕੀਤੀ, ਕਿ ਉਹ ਟਰੈਕ ਨਹੀਂ ਹੋ ਸਕੀ? ਤਾਂ ਸਿੱਧਾ ਸਿੱਧਾ ਪ੍ਰਸ਼ਾਸਨ ਦੀ ਨਾਕਾਮੀ ਹੈ। ਹੁਣ ਇਸ ਪਿੱਛੇ ਹੋ ਸਕਦਾ ਹੈ ਕਿਹੜੀਆਂ ਰਾਜਨੀਤਿਕ ਜਿਹੜੀਆਂ ਨੇ ਸਿਆਸੀ ਸ਼ਹਿਆਂ ਨੇ ਉਹਨਾਂ ਦੇ ਪਿੱਛੇ ਜਿਹੜੀਆਂ ਲੱਗੀਆਂ ਹੋਈਆਂ ਨੇ, ਕਿ ਸ਼ਾਇਦ ਉਹਨਾਂ ਨੂੰ ਡਰ ਹੈ ਕਿ ਅਗਰ ਇਹ ਬੰਦਾ ਪਕੜਿਆ ਜਾਂਦਾ ਤਾਂ ਇਹਦੇ ਨਾਲ ਬਹੁਤ ਲੰਬੀ ਕੜੀ ਜਿਹੜੀ ਹੈ ਉਹ ਸਾਹਮਣੇ ਆ ਸਕਦੀ ਹੈ। ਤਾਂ ਸ਼ਾਇਦ ਇਸ ਡਰ ਪਿੱਛੇ ਜਿਹੜਾ ਹੈ ਉਸ ਨੂੰ ਅਜੇ ਤੱਕ ਪਕੜਨ ਦੇ ਵਿੱਚ ਪੁਲਿਸ ਨਾਕਾਮ ਹੈ।
ਮਿਲਦੀ ਹੈ ਵੀ ਐਕਸੀਡੈਂਟ ਹੋ ਗਿਆ ਜਾਂ ਇਸ ਚੀਜ਼ ਦੀ ਸਾਰੀ ਖਬਰ ਕਦੋਂ ਮਿਲਦੀ ਹੈ?
ਸਰ, ਮੇਰੇ ਕੋਲ ਨਾਲ ਦੇ ਨੇਬਰਸ ਆਉਂਦੇ ਨੇ, ਉਹਨਾਂ ਦਾ ਬੇਟਾ ਵੀ ਚਾਲੀ ਚੋਂ ਹੁਣ ਆਇਆ ਹੈ। ਉਹਨਾਂ ਨੇ ਮੈਨੂੰ ਆ ਕੇ ਕਿਹਾ ਵੀ ਨਾ ਬੱਚਿਆਂ ਦੇ ਆਪਣੇ accident ਹੋ ਗਿਆ। ਮੈਂਨੇ ਨਾਲ ਦੀ ਨਾਲ ਡਰਾਈਵਰ ਨੂੰ ਫੋਨ ਮਾਰਿਆ, ਉਸਦਾ ਅਨਨੋਨ ਕਿਸੇ ਬੰਦੇ ਨੇ ਚੱਕਿਆ, ਕਹਿੰਦਾ ਵੀ ਨਾ ਤੁਹਾਡੇ ਬੱਚੇ ਵਿੱਚ ਸੀ? ਮੈਂ ਕਿਹਾ ਹਾਂਜੀ। ਕਹਿੰਦੇ ਜਲਦੀ ਜਲਦੀ ਸਿਵਲ ਹਸਪੀਟਲ ਪਹੁੰਚੋ। ਸਿਵਲ ਹਸਪੀਟਲ ਪਹੁੰਚੇ ਤਾਂ ਮੇਰੇ ਹਸਬੰਡ ਆਲਰੇਡੀ ਗੁੜੀਆ ਨੂੰ ਲ- ਖੁਦ ਹੀ ਚੱਕ ਕੇ ਆਏ। ਉੱਥੋਂ ਉਤਰਦੇ ਹੋਏ ਰੋਂਦੇ ਹੋਏ, ਚੀਕਾਂ ਮਾਰਦੇ ਹੋਏ ਉਤਰ ਰਹੇ ਸੀਗੇ।
ਮੈਂ ਉਹਨਾਂ ਨੇ ਮੈਨੂੰ ਅੰਦਰ ਭੇਜਿਆ, ਮੈਂ ਅੰਦਰ ਸਾਰੇ ਪਾਸੇ ਦੇਖਿਆ, ਮੇਰੇ ਬੱਚੇ ਨਹੀਂ ਸੀ। ਦੇਖਿਆ ਗੁੜੀਆ ਫਿਰ ਸਾਈਡ ਤੇ ਪਾਈ ਹੋਈ ਸੀ ਦੂਜੇ ਰੂਮ ਦੇ ਵਿੱਚ, ਕਿਉਂਕਿ ਉਹਦਾ ਫੇਸ ਬਿਲਕੁਲ ਖਤਮ ਹੋ ਚੁੱਕਿਆ ਸੀ। ਬੇਟਾ ਦਿਖਾਇਆ ਹੀ ਨਹੀਂ। ਬੇਟਾ ਕਹਿੰਦੇ ਉਸ ਤੋਂ ਜ਼ਿਆਦਾ ਬੁਰੀ ਹਾਲਤ ਵਿੱਚ ਹੈ, ਅਸੀਂ ਦਿਖਾ ਨਹੀਂ ਸਕਦੇ। ਉਹਦੇ ਸ਼ੂਜ਼ ਤੋਂ ਜਾਂ ਫਿਰ ਉਸਦੇ ਫੋਟੋ ਦਿਖਾ ਕੇ ਅੰਡਰਵੇਅਰ ਤੋਂ ਅਸੀਂ ਪਹਿਚਾਣ ਕੀਤੀ ਵੀ ਇਹ ਸਾਡਾ ਬੱਚਾ ਸੀ, ਜਾਂ ਉਹਨੂੰ ਦੇਖਾ ਦੇਖਣ ਤੱਕ ਨਹੀਂ ਦਿੱਤਾ ਸਾਨੂੰ। ਲਾਸਟ ਟਾਈਮ ਤੱਕ ਅਸੀਂ ਤੜਫਦੇ ਰਹੇ ਵੀ ਸਾਨੂੰ ਇੱਕ ਵਾਰ ਦਿਖਾ ਤਾਂ ਦਿਓ ਬੱਚਾ ਸਾਡਾ ਕਿਵੇਂ ਹੈ, ਕਿਵੇਂ।
ਕਿਤੇ ਨਾ ਕਿਤੇ ਅਹ, ਦੇਖੋ, ਅਹ, ਮੈਂ ਇਹਨਾਂ ਦੀਆਂ ਗੱਲਾਂ ਸੁਣ ਕੇ ਹੀ ਅਹ, ਦਿਲ ਦੇ ਵਿੱਚ ਉਹ ਚੀਜ਼ਾਂ ਆਉਂਦੀਆਂ ਨੇ ਵੀ ਕਿਸ ਤਰ੍ਹਾਂ ਦਾ ਮੰਜ਼ਰ ਹੋਵੇਗਾ ਉਹ ਮਾਂ-ਬਾਪਾਂ ਦੇ ਲਈ ਕਿ ਜਦੋਂ ਇੰਨੇ ਛੋਟੇ ਛੋਟੀ ਉਮਰ ਦੇ ਬੱਚੇ ਨੇ ਜਿਹੜੇ, ਉਹਨਾਂ ਦਾ ਇਹ ਕਹਿੰਦੇ ਨੇ ਕਿ ਪਹਿਚਾਣ ਕਰਨ ਦੇ ਲਈ ਬੱਚਿਆਂ ਦੇ ਫੇਸ ਤੱਕ ਸਹੀ ਨਹੀਂ ਸੀ, ਮਤਲਬ ਇੰਨਾ ਭਿਆਨਕ ਐਕਸੀਡੈਂਟ ਸੀ। ਤੇ ਜਦੋਂ ਬੱਚਿਆਂ ਨੂੰ ਹਸਪੀਟਲ ਦੇ ਵਿੱਚ ਲਿਆਇਆ ਜਾਂਦਾ ਜੀ, ਉਦੋਂ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਵਗੈਰਾ ਟਾਈਮ ਮੌਕੇ ਤੇ ਆਉਂਦਾ ਜਾਂ ਬਾਅਦ ਚ ਕੀ ਕਾਰਵਾਈ ਹੁੰਦੀ ਹੈ?
सर, बाद में कार्रवाई तो पहले तो इतनी हुड़दंगबाजी हो जाती है कि कोई किसी का बच्चा नहीं मिल रहा। मेरे हस्बैंड पहले मौके पे गए, वहां से उनको नहीं मिला। मुझे तो बताया भी नहीं गया था कि भी ऐसा कुछ हुआ है। उन्होंने बोला कि मैं सामान की डिलीवरी देने जा रहा हूँ। मैंने कहा ठीक है। अचानक से मेरे बेटे का फ़ोन बजता है, क्योंकि ड्राइवर के फर्स्ट नंबर पे ही मेरे बेटे का फ़ोन नंबर रहता था, क्योंकि मैं उसको वहाँ पहुँचने पे भी फ़ोन करती थी बच्चे के नंबर से, और हर जगह नंबर उसके पास अवेलेबल था। तो कोई मुझे फ़ोन करके कहता है कि हाँ भाई, इस तरह से बच्चों की गाड़ी का accident हो गया। मेरे हाथ कांपने लगे। मैंने उसी सेम टू सेम मैंने अपने हस्बैंड को बोला। हस्बैंड कहते हैं मैं वहीं पे ही जा रहा हूँ। वहाँ पता चला, फिर एक फ्रेंड गया पटियाला, एक इधर पुलिस के साथ और एक Samana हॉस्पिटल में आ गए। उसके बाद हमने देखा हमारा बेटा कहीं नहीं मिल रहा। बाद में पुलिस की गाड़ी मेरे बच्चे को लेके आती है। He was मतलब पूरी बॉडी बिल्कुल सही थी उसकी, सिर्फ यहाँ कट लगा हुआ था सर एक उसका, बस बाकी सब ठीक था उसका। और जिन्होंने कोई नॉन थे जिन्होंने गाड़ी में से निकाला बच्चे को, पहले उसने सांस भी ली, लेकिन उसके बाद ये हो गया कि उसने एकदम से अपनी गर्दन फेंक दी कि हाँ भाई नहीं हो सकता। उसके बाद हमें जब पता चला तो हम लोग गए। मैं तो गई नहीं क्योंकि मैं घर पे थी, मेरे पास छोटा डॉग है, उसका केयर थोड़ा थे। और उसके बाद सा, मेरी सारी फैमिली वहीं पे थी, complete family near about forty members थे, सब वहीं पे थे, ठीक है। उसके बाद हमें बच्चे को कुछ नहीं पता चला कि हाँ भी बच्चा कैसे ठीक हुआ। इवन then की सिविल हॉस्पिटल की इतनी अनगैली कि हमें रिपोर्ट भी ग्यारह बारह दिन बाद मिलती है। रिपोर्ट ग्यारह बारह दिन बाद मिली ना। हाँ हाँ, मैंने निकलवाई है, निकलवाई है,
बाद तेरह दिन बाद आई है, निकलवानी पड़ी है। कहा, कहा है हमने भी हमें दो रिपोर्ट, बट कोई रिपोर्ट नहीं दी कोई।
निकलवानी पड़ी। उसके लिए भी इतनी फॉर्मेलिटीज की।
उन्होंने उनका तो कोई है ही नहीं था डेथ सर्टिफिकेट के लिए। हम कभी इधर भाग रहे हैं, कभी उधर भाग रहे हैं, अ, कभी इ- इ- उधर वाले ऑफिस जाओ, कभी इधर वाले ऑफिस जाओ, यानी कि इतना ज्यादा हमें टॉर्चर किया गया ना हर चीज के लिए। अगर हमें उधर पुलिस के पास जाओ तो उनके पास कोई कागज पूरे नहीं है। इवन तक कि हमारे बच्चों के नाम तक गलत लिख दिए। हमने आधार कार्ड दिए हैं अपने बच्चों के, तो उनका नाम तो सही डालो। फिर हम बार बार कह रहे हैं कि उनके नाम सही करो, बहुत ही मुश्किल से अब जाके उनके नाम सही करे हैं। भी आप सरकार क्या चाहती है भी वो आराम से छूट जाएं, भी बच्चों के लिए कुछ भी ना हम करें?
कोई भी एक्सक्यूज देंगे।
ਤੁਹਾਨੂੰ ਦੇਖੋ, ਇੰਨਾ ਵੱਡਾ ਹਾਦਸਾ ਹੋਇਆ, ਪੂਰੇ ਪੰਜਾਬ ਦੇ ਵਿੱਚ ਇਸ ਗੱਲ ਦਾ ਦੁੱਖ ਮਨਾਇਆ ਗਿਆ ਕਿ ਬਹੁਤ ਜ਼ਿਆਦਾ ਗਲਤ ਹੋਇਆ, ਜੋ ਵੀ ਹੋਇਆ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਤੇ ਇਸ ਤੋਂ ਬਾਅਦ ਜਿਹੜੀ ਪ੍ਰਸ਼ਾਸਨ ਦੀ ਕਾਰਵਾਈ ਹੈ ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇੱਥੇ ਤੁਹਾਨੂੰ ਕਿਉਂ ਬੈਠਣਾ ਪੈ ਰਿਹਾ ਇੰਨਾ ਵੱਡਾ ਹਾਦਸਾ ਹੋਣ ਦੇ ਬਾਅਦ?
ਸਰ, ਪ੍ਰਸ਼ਾਸਨ ਦੀ ਕਾਰਵਾਈ ਇਹ ਹੈ ਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ। ਜੋ ਬਸ ਇੱਕ ਡਰਾਈਵਰ ਨੂੰ ਉਸ ਵਕਤ ਮੌਕੇ ਤੇ ਪਕੜ ਲਿਆ, ਉਸ ਤੋਂ ਬਾਅਦ ਉਹਨਾਂ ਨੇ ਕੁਝ ਨਹੀਂ ਕੀਤਾ। ਜਦੋਂ ਆ ਕੇ ਅਸੀਂ ਫੈਸਲਾ ਕੀਤਾ ਵੀ ਹੁਣ ਅਸੀਂ ਸੜਕਾਂ ਤੇ ਉਤਰਾਂਗੇ, ਤੇਰਾਂ ਦਿਨ ਬੀਤ ਗਏ, ਅਸੀਂ ਪਹਿਲੇ ਇੰਨੇ ਸਦਮੇ ਸੀ, ਸਾਨੂੰ ਹੋਸ਼ ਵੀ ਨਹੀਂ ਸੀ। ਤੇਰਾਂ ਦਿਨ ਬੀਤ ਗਏ, ਉਸ ਤੋਂ ਬਾਅਦ ਜਦੋਂ ਅਸੀਂ ਫੈਸਲਾ ਕੀਤਾ ਨਹੀਂ ਹੁਣ ਐਵੇਂ ਨਹੀਂ ਕਰ ਚੱਲੇਗਾ ਵੀ ਸਾਨੂੰ ਸੜਕਾਂ ਤੇ ਉਤਰਨਾ ਪਏਗਾ। ਜਦੋਂ ਅਸੀਂ ਸੜਕਾਂ ਤੇ ਉਤਰਨ ਦੀ ਗੱਲ ਕੀਤੀ, ਫਿਰ ਜਾ ਕੇ ਅਰੈਸਟ ਹੋਣੀ ਸ਼ੁਰੂ ਹੋਈ। ਉਸ ਤੋਂ ਪਹਿਲੇ ਕਿੱਥੇ ਸੀ ਕਿ ਤੇਰਾਂ ਦਿਨ ਦੇ ਅੰਦਰ ਇਹਨਾਂ ਨੂੰ ਬਿਲਕੁਲ ਕੁਝ ਪਤਾ ਹੀ ਨਹੀਂ ਲੱਗਾ ਵੀ ਹਾਂ ਜੀ ਕਿਹੜੇ ਕਿਹੜੇ ਕਾਤਲ ਨੇ, ਕਿਆ- ਕਿਵੇਂ ਕੀਤਾ ਹੈਗਾ ਉਹਨਾਂ ਨੇ, ਵੀ ਇੰਨਾ ਉੱਨੀ ਸਾਲ ਦੇ ਬੱਚੇ ਨੂੰ ਉਹਨਾਂ ਨੇ ਦਿੱਤਾ ਹੈਗਾ ਟਿੱਪਰ ਚਲਾਉਣ ਵਾਸਤੇ, ਕਿਸ ਬਿਹਾਫ ਤੇ ਦਿੱਤਾ ਹੈ? ਆਪਾਂ ਉੱਨੀ ਅਠਾਰਾਂ ਸਾਲ ਤੋਂ ਬਾਅਦ ਆਪਾਂ ਐਕਟਿਵਾ ਚਲਾਉਣ ਦੀ ਆਪਾਂ ਨੂੰ ਮਿਲਦੀ ਹੈ ਪਰਮਿਸ਼ਨ, ਤੇ ਤੁਸੀਂ ਟਿੱਪਰ ਦੇ ਰੱਖਿਆ ਹੈ। ਮਾਲਕ ਉਹਨੇ ਹੀ ਕਤਲ ਦੇ ਹੀ ਚਿੰ- ਅਹ ਜ਼ਿੰਮੇਵਾਰ ਨੇ ਉਹਨਾਂ। ਸਾਡੇ ਅਕੋਰਡਿੰਗ ਵੀ ਉਹਨਾਂ ਨੂੰ ਕਤਲ ਕੀਤਾ ਗਿਆ ਬੱਚਿਆਂ ਦਾ ਸਾਡੇ, ਉਹਨਾਂ ਦੀ accident ਨਹੀਂ ਹੋਇਆ, ਉਹਨਾਂ ਦਾ ਕਤਲ ਕੀਤਾ ਗਿਆ। ਕਿਉਂਕਿ ਜੇ ਉਹਦੇ ਕੋਲ ਕੋਈ ਰ- ਕਾਗਜ਼ ਪੂਰੇ ਨਹੀਂ ਟਿੱਪਰ ਦੇ, ਕੋਈ ਮ- ਇੰਨਾ ਛੋਟੇ ਬੱਚੇ ਨੂੰ ਤੁਸੀਂ ਟਿੱਪਰ ਚਲਾਉਣ ਵਾਸਤੇ ਦੇਤਾ ਇੰਨਾ ਹੈਵੀ, ਕੀ ਸੋਚ ਕੇ ਦਿੱਤਾ ਵੀ ਜਾਂ ਤੂੰ ਲੋਕਾਂ ਨੂੰ ਜਿਹੜੇ ਰਸਤੇ ਚ ਆਉਂਦੇ ਨੇ ਮਾਰ ਦੇ? ਮਾਰਨ ਵਾਸਤੇ ਹੀ ਦਿੱਤਾ ਗਿਆ ਸੀ।
ਕਿਉਂਕਿ ਅ, ਇੰਨੀ ਛੋਟੀ ਉਮਰ ਦੇ ਬੱਚੇ ਨੂੰ ਕਹਿ ਲਈਏ ਕਿ ਆਮ ਅ, ਮੋਟਰਸਾਈਕਲ ਵਗੈਰਾ ਵੀ ਦੇਣਾ ਬਹੁਤ ਜ਼ਿਆਦਾ ਖਤਰੇ ਵਾਲੀ ਗੱਲ ਹੈ, ਤੇ ਹੁਣ ਟਿੱਪਰ ਹੈ ਜਿਹੜਾ ਉਹ ਤਾਂ ਵੱਡੇ ਬੰਦੇ ਤੋਂ ਵੀ ਬਹੁਤ ਔਖਾ ਕੰਟਰੋਲ ਹੁੰਦਾ, ਮਿੱਟੀ ਨਾਲ ਭਰਿਆ ਹੋਇਆ ਟਿੱਪਰ ਹੈ ਜਿਹੜਾ ਉਹ, ਮੈਂ ਕਹਿੰਦਾ ਜੇ ਥੋੜੀ ਜਿਹੀ ਸਪੀਡ ਤੇ ਵੀ ਹੋਵੇ ਤਾਂ ਵੀ ਉਹ ਰੋਕਣਾ ਬਹੁਤ ਮੁਸ਼ਕਿਲ ਹੋ ਜਾਂਦਾ। ਤਾਂ ਟਿੱਪਰ ਦੇਣਾ ਇੱਕ ਬੱਚੇ ਨੂੰ ਬਹੁਤ ਵੱਡੀ ਲਾਪਰਵਾਹੀ ਹੈ।
ਸਰ, ਟਿੱਪਰ ਇੰਨੀ ਕੁ ਸਪੀਡ ਤੇ ਚੱਲ ਰਿਹਾ ਸੀ ਕਿ ਉਹਨੇ ਸੜਕ ਤੋੜਤੀ। ਇੰਨੇ ਸੜਕ ਤੇ ਨਿਸ਼ਾਨ ਸੀ, ਸੜਕ ਤੋੜਤੀ। ਤੁਸੀਂ ਇਹ ਸੋਚੋ ਕਿ ਆਪਾਂ ਨੂੰ ਟਰੱਕ ਜਿਹੜੇ ਚੱਲ ਰਹੇ ਹੁੰਦੇ ਨੇ ਕਿੰਨੀ ਸਲੋ ਸਪੀਡ ਨਾਲ ਚੱਲ ਰਹੇ ਹੁੰਦੇ ਨੇ, ਕਿ ਗੱਡੀਆਂ ਓਵਰਟੇਕ ਕਰਦੀਆਂ ਨੇ ਟਰੱਕ ਨੂੰ, ਟਰੱਕ ਕਦੇ ਓਵਰਟੇਕ ਨਹੀਂ ਕਰਦੇ ਹੈਗੇ, ਟਰੱਕ ਸਲੋ ਸਪੀਡ ਤੇ ਚਲਾਏ ਜਾਂਦੇ ਨੇ ਕਿਉਂਕਿ ਹੈਵੀ ਵਾਹਨ ਹੈ। ਹੈਂ, ਉਹ ਇੰਨੀ ਸਪੀਡ ਤੇ ਚੱਲ ਰਿਹਾ ਸੀ ਕਿ ਉਹਨੇ ਸੜਕ ਤੋੜਦਾ ਹੋਇਆ, ਕੋਈ ਨਾਰਮਲ ਸਪੀਡ ਤੇ ਕੀ ਸੜਕ ਟੁੱਟ ਜਾਏਗੀ ਜੀ? ਇੰਨੇ ਨਿਸ਼ਾਨ ਬਣ ਜਾਣਗੇ ਸੜਕਾਂ ਦੇ ਉੱਤੇ।
टायर तक फट चुका था उसका, टायर तक निकल गया था उसका।
ਟਾਇਰ ਤੱਕ ਨਿਕਲ ਗਏ। ਜੇ ਸਾਈਕਲ ਆਗੇ ਵਿੱਚ ਵੱਜੇਗਾ, ਟਾਇਰ ਥੋੜਾ ਨਿਕਲਣਗੇ।
ये देखो,
ਮਤਲਬ ਅ, ਟਿੱਪਰ ਦੇ ਟਾਇਰ ਨਿਕਲ ਗਏ ਸੀ।
हाँ जी, ये देखो, आप सोचो कितनी स्पीड होगी उसकी।
ਹੂੰ।
ਪਰ ਕੁਝ ਲੋਕਾਂ ਦਾ ਦੇਖੋ, ਇਲਾਕੇ ਦੇ ਲੋਕਾਂ ਦਾ ਕਹਿਣਾ ਹੈ, ਕਹਿੰਦੇ ਵੀ ਅ, ਜਿਹੜੀ ਗੱਡੀ ਸੀ ਉਹ ਵੀ ਓਵਰ ਸਪੀਡ ਸੀ, ਤਾਂ ਕਿਤੇ ਨਾ ਕਿਤੇ ਇਹ ਐਕਸੀਡੈਂਟ ਵਾਲਾ ਜਿਹੜਾ ਭਾਣਾ ਵਾਪਰਿਆ, ਵੀ ਗੱਡੀ ਹੈ ਜਿਹੜੀ ਉਹ ਓਵਰ ਸਪੀਡ ਸੀ।
सर, जो बच्चे बचे हैं ना, उन्होंने साफ इस अपने स्टेटमेंट में बोला है कि हम आते हुए ना वृक्ष गिनते हुए आ रहे थे, तो इतनी स्पीड में क्या बच्चे वृक्ष गिन सकते थे? नहीं गिन सकते थे, है ना ये चीज? अगर गिन सकते, वो वृक्ष गिन सकते थे, तो समझो बच्चों ने, बच्चे खुद गवाह दे गवाही दे रहे हैं कि हाँ भाई, हम हमारा तेज नहीं था वो।
ਵੀ ਮਤਲਬ ਗੱਡੀ ਨਾਰਮਲ ਸਪੀਡ ਤੇ
नॉर्मल स्पीड पे थी सर। नॉर्मल स्पीड पे तो इतना तो था नहीं कि कोई वो, वो कर जाएगा अनगैली। और इतने बच्चों को इतनी रिस्पॉन्सिबिलिटी से बच्चों को लेके आता था, लेके जाता था, तो कोई ऐसा तो था भी नहीं कि हाँ भी वो इतने बच्चों को साथ लेके चल रहा है तो अनगैली करेगा किसी तरह की।
ਟੋਟਲ ਕਿੰਨੇ ਬੱਚੇ ਸੀ ਜਿਹੜੇ ਵੈਨ ਦੇ ਵਿੱਚ?
उस वक्त बारह बच्चे थे, वैसे तेरह बच्चे जाते सर, एक एबसेंट था और एक को साथ ले गए थे पेरेंट्स पहले, बाकी सब वैन में थे।
ਬਾਕੀ ਕਿੰਨੇ ਬੱਚੇ ਨੇ ਜਿਹੜੇ ਉਸ ਦੇ ਵਿੱਚੋਂ ਸੁਰੱਖਿਅਤ, ਜਿਹੜੇ ਕਹਿ ਲਈਏ ਵੀ ਹੁਣ ਬਚ
तीन तीन बच्चे निकले हैं ना, तीन लड़कियां हैं। हाँ, चौथा अभी चल रहा है, ट्रीटमेंट चल रहा है उसका।
चोटें सभी को लगी है सर, सभी को। किसी की पैर लात में रोड पड़ी है कि एक फोर्टी से बच्चा निकल के आया, अभी बचा है, बाल बाल बचा है। इस एक के लात में रोड पड़ी है, किसी को सर पे स्टिचेस आए हैं, किसी की बाजू में रोड पड़ी है। चोटें सभी को लगी हैं, कोई भी सु- बिल्कुल सी- साफ नहीं निकला बच्चा। पर ये है कि उनकी बड़ी हुई थी, वो निकल आया, हमारे एट के स्पॉट ही उस वक्त खत्म हो गए। भया- इतना जबरदस्त टक्कर थी कि बच्चों की चीखें भी नहीं निकली। उधर साथ में लोग काम कर रहे थे, कहते कि हमने चीख तक नहीं सुनी बच्चों की।
ਭੈਣ ਜੀ, ਦੇਖੋ, ਸਾਨੂੰ ਬਹੁਤ ਦੁੱਖ ਹੈ ਇਸ ਗੱਲ ਦਾ ਕਿ ਜੋ ਕੁਝ ਵੀ ਹੋਇਆ ਨਹੀਂ ਹੋਣਾ ਚਾਹੀਦਾ ਸੀ ਅਜਿਹਾ, ਪਰ ਜੋ ਕੁਝ ਵਾਪਰਿਆ ਉਹਨੂੰ ਕੁਦਰਤ ਦਾ ਭਾਣਾ ਮੰਨ ਕੇ ਜਾਂ ਫਿਰ ਆਪਾਂ ਨੂੰ ਅਸੀਂ ਕਹਿੰਦੇ ਹਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਵਾਹਿਗੁਰੂ ਬਲ ਬਖਸ਼ਣ। ਜੋ ਕੁਝ ਹੋਇਆ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਹੈ ਜਿਹੜਾ, ਉਸ ਦੀ ਕਜਹੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ?
ਕੋਈ ਵੀ ਚੰਗੀ ਤਰ੍ਹਾਂ ਕੋਆਪਰੇਟ ਹੀ ਨਹੀਂ ਕਰ ਰਿਹਾ ਸਾਡੇ ਨਾਲ। ਕੋਈ ਕੁਝ ਦੱਸੇ ਸਾਨੂੰ, ਕੁਝ ਕਰੇ ਤਾਂ ਹੀ ਹੈ। ਅਸੀਂ ਮਤਲਬ ਕਿ ਅਸੀਂ ਤਾਂ ਉਹਨਾਂ ਦੇ ਸਹਾਰੇ ਹੀ ਹਾਂ ਕਿ ਹਾਂ ਵੀ ਉਹ ਸਾਨੂੰ ਕੁਝ ਕਰਕੇ ਦਿਖਾਣ, ਕੋਈ ਐਕਸ਼ਨ ਲੈਣ। ਅਸੀਂ ਤਾਂ ਉਹਨਾਂ ਦੇ ਸਹਾਰੇ ਹੀ ਹਾਂ।
ਤੁਹਾਡਾ ਇੱਕ ਬੱਚਾ ਸੀ ਉਹ ਗੱਡੀ ਦੇ ਵਿੱਚ?
ਮੇਰਾ ਇੱਕ ਬੇਟਾ ਸੀਗਾ।
ਕਿੰਨੀ ਸਾਲ ਦੀ?
ਛੇ ਸਾਲ ਦਾ।
ਸਾਲ ਦੀ। ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਇਸ ਐਕਸੀਡੈਂਟ ਦਾ, ਬੱਚਿਆਂ ਦੇ ਬਾਰੇ ਕਿਸ ਤਰ੍ਹਾਂ ਪਤਾ ਲੱਗਦਾ?
ਮੈਨੂੰ ਕਾਲ ਆਈ ਸੀ ਮੇਰੇ ਹਸਬੈਂਡ ਦੀ ਕਿ ਇੱਦਾਂ ਕਰਕੇ ਮੇਰਾ ਬੇਟਾ ਘਰ ਆ ਗਿਆ, ਤੇ ਮੈਂ ਕਿਹਾ ਨਹੀਂ ਆਇਆ, ਕਹਿੰਦੇ ਐਕਸੀਡੈਂਟ ਹੋ ਗਿਆ ਹੈ। ਮੈਨੂੰ ਤਾਂ ਉਦੋਂ ਇਹ ਸੀ ਕਿ ਛੋਟਾ ਮੋਟਾ ਐਕਸੀਡੈਂਟ ਹੋਇਆ ਹੋਣਾ ਹੈ, ਚਲੋ ਸੱਟ ਫੇਟ ਲੱਗੀ ਹੋਣੀ ਹੈ, ਠੀਕ ਹੋ ਜਾਏਗਾ। ਬਟ ਜਦੋਂ ਮੈਂ ਜਾ ਕੇ ਦੇਖਿਆ ਮਤਲਬ ਹਸਪੀਟਲ, ਮਤਲਬ ਬਹੁਤ ਬੁਰੀ ਕੰਡੀਸ਼ਨ ਸੀ, ਬਹੁਤ ਬੁਰੀ ਸੀਗੀ।
ਤੇ ਮੌਕੇ ਤੇ ਜਿਹੜਾ ਕੋਈ ਪ੍ਰਸ਼ਾਸਨ ਜਾਂ ਫਿਰ ਇਸ ਤਰ੍ਹਾਂ ਦਾ ਕੋਈ ਮੁੱਢਲੀ ਸਹਾਇਤਾ ਦੇਣ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਸਰਕਾਰੀ ਪ੍ਰਸ਼ਾਸਨ ਵੱਲੋਂ ਅਧਿਕਾਰੀ ਕੋਈ ਆਇਆ?
ਉੱਥੇ ਕਹਿੰਦੇ ਹੈਲਥ ਮਿਨਿਸਟਰ ਵਗੈਰਾ ਪਹੁੰਚੇ ਹੋਏ ਸੀ ਉਸ ਟਾਈਮ ਤੇ, ਪਰ ਗੱਲ ਤਾਂ ਉਹੀ ਹੈ, ਜਦ ਮੇਰਾ ਬੱਚਾ ਹੀ ਨਹੀਂ ਠੀਕ ਹੋਇਆ, ਮੈਂ ਕੀ ਕਰਨਾ ਹੈ ਇਦਾਂ ਦੇ ਪ੍ਰਸ਼ਾਸਨ ਤੋਂ, ਚਾਹੇ ਮਿਨਿਸਟਰ ਆਏ ਉੱਥੇ।
ਕੀ ਮੰਗ ਕਰਦੇ ਹੋ? ਦੇਖੋ, ਜੋ ਕੁਝ ਵਾਪਰਿਆ ਉਹਦੇ ਪਿੱਛੇ ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ?
ਜ਼ਿੰਮੇਵਾਰ ਤਾਂ ਜੀ ਟਿੱਪਰ ਡਰਾਈਵਰ ਹੀ ਹੈ ਔਰ ਉਹਨਾਂ ਦੇ ਮਾਲਿਕ ਹੈ। ਜ਼ਿੰਮੇਵਾਰ ਤਾਂ ਉਹੀ ਹੈ ਜਿਹੜੇ ਇੰਨੇ ਛੋਟੇ ਇੱਕ ਉੱਨੀ ਸਾਲ ਦੇ, ਅਠਾਰਾਂ ਸਾਲ ਦੇ ਬੱਚੇ ਨੂੰ ਡਰਾਈਵਰ ਬਣਾ ਕੇ ਕਿ ਦਿੱਤਾ ਹੋਇਆ ਸੀ ਉਹਨਾਂ ਨੇ ਟਿੱਪਰ ਏਡਾ ਭਾਰੀ। ਜ਼ਿੰਮੇਵਾਰ ਤਾਂ ਉਹੀ ਹੈ ਜੀ, ਉਹ ਗ੍ਰਿਫਤਾਰ ਹੋਣ, ਸਜ਼ਾ ਮਿਲੇ ਉਹਨਾਂ ਨੂੰ।
ਟਿੱਪਰ ਡਰਾਈਵਰ ਤਾਂ ਕਹਿੰਦੇ ਵੀ ਪੇਸ਼ ਹੋ ਚੁੱਕਿਆ, ਉਹਨੂੰ ਗ੍ਰਿਫਤਾਰ ਕਰ ਚੁੱਕੇ ਨੇ।
ਮਾਲਿਕ ਤਾਂ ਨਹੀਂ ਨਾ ਹੋਏ ਜੀ, ਜਿਹਨੇ ਉਹ ਡਰਾਈਵਰ ਅਪਾਇੰਟ ਕੀਤਾ ਉਹ ਤਾਂ ਨਹੀਂ ਨਾ ਜੀ ਆਇਆ ਗਿਰਫਤ ਵਿੱਚ, ਉਹਨੂੰ ਗ੍ਰਿਫਤਾਰ ਕਰੋ। ਡਰਾਈਵਰ ਤਾਂ ਅੱਗੇ ਉਹਨਾਂ ਨੇ ਰੱਖਿਆ ਹੋਇਆ ਸੀਗਾ, ਇਹ ਤਾਂ ਉਹਨਾਂ ਦੀ ਆਪਣੀ ਸੂਝ-ਬੂਝ ਚਾਹੀਦੀ ਸੀਗੀ ਕਿ ਤੁਸੀਂ ਇੱਕ ਅੱਛਾ ਡਰਾਈਵਰ, ਐਕਸਪੀਰੀਅੰਸਡ ਡਰਾਈਵਰ ਰੱਖੋ।
ਲਾਇਸੈਂਸ ਦਾ ਵੀ ਕਹਿੰਦੇ ਵੀ ਲਾਇਸੈਂਸ ਵੀ ਨਹੀਂ ਸੀ ਉਹਦੇ ਕੋਲੇ ਜਿਹੜਾ।
ਸਾਰਾ ਕੁਝ ਕੁਝ ਵੀ ਨਹੀਂ ਸੀ, ਪੇਪਰ ਨਹੀਂ ਸੀਗੇ ਕੋਈ, ਕੁਝ ਵੀ ਨਹੀਂ ਸੀ ਸੀਗਾ ਕਿ ਫਿਰ ਕਹਿੰਦੇ ਡਰੰਕ ਸੀਗਾ ਸ਼ਾਇਦ, ਦੇਖੋ ਆਪਾਂ ਸੁਣਿਆ ਹੀ ਹੈ।
ਮੈਮ, ਜਿਹੜਾ ਡਰਾਈਵਰ ਸੀ ਉਹਦੇ ਕੋਲੇ ਲਾਇਸੈਂਸ ਵੀ ਨਹੀਂ ਸੀ ਕਹਿ ਰਹੇ ਨੇ, ਹਨਾ?
ਲਰਨਿੰਗ ਲਾਇਸੈਂਸ ਸੀ, ਉੱਨੀ ਸਾਲ ਦਾ ਮੁੰਡਾ, ਇੱਕ ਭਰਿਆ ਹੋਇਆ ਟਿੱਪਰ। ਤੁਸੀਂ ਵੀ ਸਿਆਣੇ ਹੋ ਬੱਚੇ, ਕੀ ਉਹ ਇੱਕ ਟਿੱਪਰ ਨੂੰ ਕੰਟਰੋਲ ਕਰ ਸਕੂਗਾ? ਹਫਤਾ ਪਹਿਲਾਂ ਇਸੇ ਟਿੱਪਰ ਨੇ, ਇਸੇ ਡਰਾਈਵਰ ਨੇ ਇੱਕ ਪਟਿਆਲੇ ਐਕਸੀਡੈਂਟ ਕੀਤਾ ਦੇਵੀਗੜ੍ਹ ਰੋਡ ਤੇ, ਉਹ ਵੀ ਪਰਚਾ ਦਰਜ ਹੈ। ਜਦੋਂ ਉਹਨੇ ਉਹ ਐਕਸੀਡੈਂਟ ਕੀਤਾ ਸੀਗਾ, ਉਹ ਗੱਡੀ ਟੋਟਲ ਲਾਸ ਦੇ ਵਿੱਚ ਗਈ। ਉਸ ਤੋਂ ਬਾਅਦ ਵੀ ਮਾਲਕਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਟਰੱਕ ਦੀ ਕੋਈ ਇੰਸ਼ੋਰੈਂਸ ਨਹੀਂ, ਕੋਈ ਕਾਗਜ਼ ਨਹੀਂ। ਤੁਸੀਂ ਕਿਵੇਂ ਐ ਗੱਡੀਆਂ ਲੋਕਾਂ ਦੀਆਂ ਜਾਨਾਂ ਲੈਣ ਵਾਸਤੇ ਉੱਤੇ ਕਰ ਸਕਦੇ ਹੋ, ਸੜਕਾਂ ਤੇ ਉਤਾਰ ਸਕਦੇ ਹੋ? ਐਕਸੀਡੈਂਟ ਕਈ ਵਾਰੀ ਇਹ ਅਸੀਂ ਇਹ ਨਹੀਂ ਕਹਿੰਦੇ ਇਹ ਰੱਬ ਦੀ ਕਰੋਪੀ ਹੈ, ਪਰ ਇੱਕ ਬੰਦਿਆਂ ਦੀ ਕੋਈ ਤਾਂ ਰੱਬ ਨੇ ਕਿਹਾ ਨਾ ਵੀ ਤੁਹਾਡੀ ਵੀ ਕੋਈ ਡਿਊਟੀ ਹੈ, ਮੋਰਲ ਡਿਊਟੀ ਤਾਂ ਆਪਣੀ ਹੈ ਨਾ ਵੀ ਜੇ ਇੱਕ ਆਪਾਂ ਟਿੱਪਰ ਦੇ ਰਹੇ, ਤੁਹਾਡਾ ਕਾਰੋਬਾਰ ਹੈ, ਤੁਸੀਂ ਉਹਨੂੰ ਐਟਲੀਸਟ ਕਿਸੇ ਉਸ ਹੱਥਾਂ ਦੇ ਵਿੱਚ ਤਾਂ ਦਿਓ ਜਿਹੜਾ ਕੰਟਰੋਲ ਕਰ ਸਕੇ। ਫਿਰ ਤੁਸੀਂ ਬਹੁਤ ਇੱਥੇ ਪਟਿਆਲੇ ਦੇ ਵਿੱਚ ਸੁਣਨ 'ਚ ਆਇਆ ਜਿਹੜਾ ਇਹਨਾਂ ਦੇ ਬੱਚਿਆਂ ਨੂੰ ਗੱਡੀ 'ਚ ਲੈ ਕੇ ਜਾਂਦਾ ਸੀ, ਉਸ ਡਰਾਈਵਰ ਬਾਰੇ ਵੀ ਉਹਦੀ ਗੱਡੀ ਤੇਜ਼ ਸੀ, ਇਹ ਸੀ। ਨਹੀਂ, ਉਹ ਡਰਾਈਵਰ ਨੂੰ ਮੈਂ ਵੀ ਜਾਣਦੀ ਆ, ਸਾਡੇ ਹੀ ਹਲਕੇ ਦਾ ਡਰਾਈਵਰ ਹੈ। ਉਹ ਸ਼ਰੀਫ ਬੰਦਾ ਸੀ, ਰੋਜ਼ ਬੱਚਿਆਂ ਨੂੰ ਲੈ ਕੇ ਜਾਂਦਾ ਸੀ। ਮੈਂ ਇਹਨਾਂ ਸਾਰੀਆਂ ਮਾਵਾਂ ਵੀ ਮੇਰੇ ਨਾਲ ਹੈ, ਤੁਸੀਂ ਕਿਸੇ ਨੂੰ ਪੁੱਛ ਲਓ, ਇਹ ਤਾਂ ਬੱਚੇ ਨਹੀਂ ਵਾਪਸ ਆਣੇ, ਪਰ ਇੱਕ ਸਰਕਾਰ ਨੂੰ ਅਸੀਂ ਉਦਣ ਦੇ ਬੇਨਤੀ ਕਰ ਰਹੇ ਆ ਵੀ ਘੱਟ ਤੋਂ ਘੱਟ ਉਹਦੀ ਮਾਲੀ ਹਾਲਤ ਇੰਨੀ ਮਾੜੀ ਹੈ, ਤੁਸੀਂ ਪਿੰਡ ਜਾ ਕੇ ਉਹਦਾ ਘਰ ਦੇਖੋ, ਉਹਦੀ ਵਾਈਫ ਨੂੰ ਦੇਖੋ, ਕੋਈ ਉਹਦੀ ਮਦਦ ਹੀ ਕਰ ਦੋ। ਉੱਥੇ ਸ਼ਰਾਬ ਨਾਲ ਬੰਦੇ ਮਰੇ, ਦਸ ਦਸ ਲੱਖ ਰੁਪਏ ਉਹਦੇ ਘਰਦਿਆਂ ਨੂੰ ਦੇਤਾ, ਸਰਕਾਰੀ ਨੌਕਰੀਆਂ ਦਿੱਤੀਆਂ। ਇਹ ਇੱਕ ਬੱਚਿਆਂ ਨੂੰ ਲਿਜਾਂਦਾ ਹੋਇਆ ਸੜਕ ਦੇ ਵਿੱਚ ਕਿਸੇ ਦੀ ਗਲਤੀ ਨਾਲ ਬੰਦਾ ਮਰਦਾ ਹੈ ਤੇ ਤੁਸੀਂ ਉਹਦੇ ਵਾਸਤੇ ਕੁਝ ਵੀ ਨਹੀਂ ਸਰਕਾਰ ਕਰਦੀ। ਇਹ ਕਿਹੋ ਜਿਹੀ ਸਰਕਾਰ ਹੈ ਬਈ?
ਸ਼ਰਾਬੀ, ਮੈਂ ਇਹ ਨਹੀਂ ਕਹਿੰਦੀ, ਉਹ ਵੀ ਜਿਹੜੇ ਮਰੇ ਆ ਉਹ ਵੀ ਬਹੁਤ ਗਲਤ ਹੈ, ਉਹ ਵੀ ਕਿਸੇ ਮਾਵਾਂ ਦੇ ਪੁੱਤ ਹੋਣੇ ਆ, ਉਹ ਵੀ ਜ਼ਹਿਰੀਲਾ, ਉਹ ਵੀ ਕੰਮ ਕੋਈ ਬਹੁਤ ਵਧੀਆ ਨਹੀਂ ਹੈ। ਪਰ ਜੇ ਤੁਸੀਂ ਉੱਥੇ ਦੁੱਖ ਸੁੱਖ ਸੁਣੇ, ਇੱਥੇ ਵੀ ਸੁਣ ਲਓ ਆ ਕੇ।
ਹੁਣ ਤੱਕ ਅ, ਜਿਹੜਾ ਕਿਸੇ ਵੀ ਸਰਕਾਰੀ ਅਧਿਕਾਰੀ ਵੱਲੋਂ ਜਾਂ ਕਹਿ ਲਈਏ ਫਿਰ ਚੇਤਨ ਸਿੰਘ ਜੋੜਾ ਮਾਜਰਾ ਦਾ ਇਹ ਆਪਣਾ ਸ਼ਹਿਰ ਹੈ, ਚੇਤਨ ਸਿੰਘ ਜੋੜਾ ਮਾਜਰਾ ਨੇ ਤੁਹਾਡੇ ਨਾਲ ਆ ਕੇ ਕਦੇ ਗੱਲਬਾਤ ਕੀਤੀ ਹੈ ਇਸ ਬਾਰੇ?
ਦੇਖੋ, ਮੇਰੇ ਨਾਲ ਤਾਂ ਉਹਨਾਂ ਨਾਲ ਕੋਈ ਨਹੀਂ, ਪਰ ਇਹ ਪੇਰੈਂਟਸ ਨਾਲ ਗੱਲ ਕਰਨਾ ਉਹਨਾਂ ਦਾ ਫਰਜ਼ ਬਣਦਾ ਹੈ।
ਉਹ ਸਾਡੇ ਕੋਲ ਜਦੋਂ ਸ- ਅਸੀਂ ਦੁੱਖ ਦੇ ਵਿੱਚ ਸੀਗੇ, ਸਾਡੇ ਘਰ ਆਏ ਸੀ, ਬਟ ਉਸ ਤੋਂ ਬਾਅਦ ਉਹ ਸਾਡੇ ਘਰ, ਮਤਲਬ ਸਾਡੀ ਸਾਰ ਉਹਨਾਂ ਨੇ ਕਦੇ ਵੀ ਨਹੀਂ ਲਈ।
ਨਹੀਂ, ਉਹ ਉਹ ਤੁਹਾਡੇ ਨਾਲ ਅ, ਜਦੋਂ
ਜਦੋਂ ਅਸੀਂ ਦਸ ਦਿਨ ਸ਼ੋਕ ਦੇ ਵਿੱਚ ਬੈਠੇ ਸੀ ਤਾਂ ਸਾਡੇ ਘਰ ਆਏ ਹੋਣਗੇ, ਬਹੁਤ ਸਾਰੇ ਲੋਕ ਆਏ ਸੀ ਉਦੋਂ। ਉਦੋਂ ਦੇਖੋ ਆਏ ਨੇ, ਸਾਨੂੰ ਨਹੀਂ ਪਤਾ ਉਹ ਕਿਵੇਂ ਆਏ, ਅਸੀਂ ਤਾਂ ਬਹੁਤ ਦੁੱਖ 'ਚ ਸੀ। ਜਦੋਂ ਅਸੀਂ ਇੱਕੀ ਤਰੀਕ ਨੂੰ ਉੱਠੇ, ਅਸੀਂ ਐਸ ਡੀਐਸਪੀ ਸਾਹਿਬ ਕੋਲੇ ਗਏ, ਐਸਡੀਐਮ ਮੈਡਮ ਕੋਲੇ ਗਏ, ਫਿਰ ਸਾਡੀ ਸੁਣਵਾਈ ਹੋਣੀ ਸ਼ੁਰੂ ਕੀਤੀ ਹੈ, ਫਿਰ ਇਹਨਾਂ ਨੇ ਪਕੜਨਾ ਸ਼ੁਰੂ ਕੀਤਾ ਹੈ, ਬਟ ਅਸਲੀ ਕਾਤਿਲ ਹਜੇ ਤੱਕ ਵੀ ਨਹੀਂ ਫੜਿਆ ਗਿਆ।
ਬੜੀ ਸਿੰਪਲ ਇਹਨਾਂ ਨੇ ਇੱਕ ਸਾਰੇ ਪੇਰੈਂਟਸ ਨੇ ਪਾਇਆ, ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਜਿਹੜੇ ਕਿਸਮ ਦੋਸ਼ੀ ਹੈ ਵੀ ਉਹਨਾਂ ਨੇ ਤਾਂ ਜ਼ਮਾਨਤਾਂ ਪਾਤੀਆਂ। ਦੇਖੋ, ਇੱਕ ਤਾਂ ਪੇਰੈਂਟਸ ਦੁੱਖ ਦੇ ਵਿੱਚ ਹੈ, ਉਧਰ ਦੋਸ਼ੀਆਂ ਨੇ ਜ਼ਮਾਨਤਾਂ ਇੱਥੇ ਵੀ ਪਾਤੀਆਂ, ਹਾਈ ਕੋਰਟ 'ਚ ਵੀ ਪਾਤੀਆਂ, ਪੰਦਰਾਂ ਪੰਦਰਾਂ ਉਹ ਐਡੇ ਐਡੇ ਵੱਡੇ ਵਕੀਲ ਕਰ ਰਹੇ ਆ ਉਹ। ਦੇਖੋ, ਕਿਤੇ ਤਾਂ ਉਹਨਾਂ ਨੂੰ ਸਾਰੀ ਖਬਰ ਹੈ ਨਾ ਕਿ ਅਹ, ਪ੍ਰਸ਼ਾਸਨ ਤੇ ਜੂੰ ਨਹੀਂ ਸਰਕਦੀ। ਇਹ ਆਪਣਾ ਲੈਟਰ ਪ੍ਰਸ਼ਾਸਨ ਕੋਲ ਲੈ ਕੇ ਗਏ ਵੀ ਪਲੀਜ਼ ਤੁਸੀਂ ਇਹਨਾਂ ਨੂੰ ਫੜੋ, ਜੇ ਤੁਸੀਂ ਨਹੀਂ ਫੜੋਗੇ ਫਿਰ ਅਸੀਂ ਸੜਕ ਤੇ ਆਵਾਂਗੇ। ਅਸੀਂ ਇਹਨਾਂ ਕੋਲ ਆਏ, ਪੇਰੈਂਟਸ ਨੂੰ ਵੀ ਮਿਲੇ, ਵਿੱਚ ਵੀ ਮਿਲਦੇ ਰਹੇ। ਅਸੀਂ ਇਹੀ ਕਿਹਾ ਕਿ ਇਹ ਇਹੋ ਜਿਹਾ ਇੱਕ ਦੁਖਦਾਈ ਘਟਨਾ ਹੈ, ਇੱਕ ਹਾਰਟ ਟੱਚਿੰਗ, ਕਿ ਬੰਦੇ ਦੀ ਰੂਹ ਵੀ ਕੰਬਦੀ ਹੈ, ਸਰੀਰ ਵੀ ਕੰਬਦਾ, ਇੱਕ ਹਾਰਟ ਟੱਚਿੰਗ ਇਹ ਇੱਕ ਦਾ ਮਸਲਾ। ਇਹਦੇ ਵਿੱਚ ਕੋਈ ਰਾਜਨੀਤੀ ਨਹੀਂ, ਕੁਛ ਨਹੀਂ, ਆਪਾਂ ਇਨਸਾਫ ਏਦਾਂ ਹੀ ਲੈਣਾ। ਪਰ ਜਦੋਂ ਨਹੀਂ ਇਨਸਾਫ ਮਿਲਿਆ, ਤੁਹਾਡੇ ਸਾਹਮਣੇ ਉੱਥੇ ਧਰਨਾ ਲਾਇਆ। ਉਸ ਤੋਂ ਬਾਅਦ ਚਲੋ ਇੱਕ ਬੰਦੇ ਨੇ ਆਪਣੇ ਆਪ ਨੂੰ ਪੇਸ਼ ਕਰਤਾ, ਹੁਣ ਰਣਧੀਰ ਇੱਕ ਰਹਿ ਗਿਆ। ਅਸੀਂ ਮੰਗ ਕਰਦੇ ਹਾਂ ਵੀ ਉਹ ਵੀ ਆਪਣੇ ਆਪ ਨੂੰ ਪੇਸ਼ ਕਰ ਦੇ। ਨਹੀਂ ਪੇਸ਼ ਕਰੂਗਾ, ਨਹੀਂ ਫੜਿਆ ਜਾਊਗਾ, ਫਿਰ ਅਸੀਂ ਸੜਕ ਤੇ ਆ ਜਾਂਗੇ ਸਾਰੇ ਜਾਣੇ। ਪਰ ਮੇਰੀ ਸਾਰੀਆਂ ਭੈਣਾਂ ਵੱਲੋਂ ਵੀ, ਇਹ ਸਾਰੇ ਤੁਸੀਂ ਸਾਰੇ ਕਹਿ ਰਹੇ ਹੋ ਵੀ ਪਲੀਜ਼ ਡਰਾਈਵਰ ਦੇ ਵੱਲ ਜ਼ਰੂਰ ਦੇਖ ਲਓ, ਉਹਦੀ ਵਾਈਫ, ਉਹਦੇ ਬਜ਼ੁਰਗ ਮਾਂ ਆ ਬੈਠੇ ਆ, ਆ ਦੇਖੋ ਜੀ, ਉਹਦੇ ਫਾਦਰ ਦੇ ਆਂਸੂ ਨਹੀਂ ਸੁੱਕਦੇ।
ਮਾਤਾ, ਅ, ਤੁਹਾਨੂੰ ਜਦੋਂ ਇਸ ਹਾਦਸੇ ਦਾ ਪਤਾ ਲੱਗਦਾ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਕੋਈ ਪਤਾ ਨਹੀਂ ਲੱਗਿਆ ਬੇਟਾ, ਬਾਅਦ ਵਿੱਚ ਪਤਾ ਲੱਗਿਆ ਸਾਨੂੰ ਵੀ ਆਹ ਕਹਾਣੀ ਹੋ ਗਈ ਹੈ। ਸਾਨੂੰ ਚਾਰ ਕੁ ਚਾਰ ਪੰਜ ਕੁ ਚਾਰ ਕੁ ਵਜੇ ਨਾਲ ਪਤਾ ਲੱਗਿਆ। ਕਹਿਣ ਲੱਗੇ ਸਾਨੂੰ ਕੋਈ ਕਿਸੇ ਨੇ ਬਤਾਇਆ ਨਹੀਂ ਵੀ ਇੱਕ ਬੋਲਦੇ ਰਹੇ ਨੇ, ਕਹਿੰਦੇ ਵੀ ਠੀਕ ਹੈ ਠੀਕ ਹੈ, ਪੱਟੀ ਕਰਵਾ ਕੇ ਲਿਆਏਂਗੇ।
ਮਾਤਾ, ਅ, ਮੈਨੂੰ ਇੱਕ ਗੱਲ ਦੱਸੋ ਵੀ ਇਹ ਜਿਹੜਾ ਤੁਹਾਡਾ ਬੇਟਾ ਸੀ, ਡਰਿੰਕ ਵਗੈਰਾ ਕਰਦੇ ਸੀ ਉਹ?
ਨਾ ਨਾ ਨਾ, ਕੁਛ ਵੀ ਨਹੀਂ ਕਰਦੇ ਸੀਗੇ।
ਸੈ- ਸੈਂਪਲ ਰਹਿੰਦਾ ਸੀ ਬਿਲਕੁਲ, ਸਾਰੇ ਪਰਿਵਾਰ ਨੂੰ ਲੈ ਕੇ ਜਾਂਦਾ ਸੀ, ਡੇਰਾ ਸਾਹਿਬ ਲੈ ਕੇ ਜਾਂਦਾ ਸੀ ਔਰ ਬਹੁਤ ਪਹਾੜੀਆਂ ਦੇ ਵਿੱਚ ਲੈ ਕੇ ਜਾਂਦਾ ਸੀ, ਨੈਣਾ ਦੇਵੀ ਲੈ ਕੇ ਜਾਂਦਾ ਸੀ।
ਮਾਤਾ, ਅ, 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 ਜਿਹੜਾ ਡਰਾਈਵਰ ਵੀਰ ਸੀ ਤੁਹਾਡਾ ਬੇਟਾ, ਉਹਦੇ ਅ, ਪਰਿਵਾਰ ਚ ਕੀ ਕੁਝ, ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਤਿੰਨ ਬੇਟੇ ਸੀ ਬੇਟਾ। ਇੱਕ ਦਾ ਬੇਟਾ ਮੁੱਕ ਗਿਆ ਸੀ ਪਹਿਲਾਂ ਤੇ ਉਹ ਵਿਚਾਰਾ ਕੁਛ ਨਹੀਂ ਕਰਦਾ, ਗਮ ਲਾਈ ਰੱਖਦਾ। ਇੱਕ ਬੇਟਾ ਬਿਮਾਰ ਏ, ਸਟੈਂਡ ਪਿਆ ਹੋਇਆ, ਉਹ ਵੀ ਵਿਚਾਰਾ ਬੈਠਿਆ ਪੰਜ ਛੇ ਸਾਲ ਹੋ ਗਏ। ਤੇ ਜਿਹੜਾ ਇਹ ਬੇਟਾ, ਇਹ ਬੇਟੇ ਦੀ ਕਮਾਈ ਕਰਦੇ ਸੀ ਸਾਰੇ, ਇਹ ਬੇਟਾ ਕਮਾ ਕੇ ਦਿੰਦਾ ਸੀ ਸਭ ਕੋ।
ਅ, ਮਾਤਾ ਜੀ ਦੱਸ ਰਹੇ ਨੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਵੀ ਉਹੀ ਸੀ ਜਿਹੜਾ ਡਰਾਈਵਰ ਇਸ ਹਾਦਸੇ ਦੇ ਵਿੱਚ ਜਾਨ ਗਵਾ ਚੁੱਕਿਆ ਹੈ। ਤਾਂ ਭੈਣ ਜੀ ਹੋਰਾਂ ਨੇ ਵੀ ਦੱਸਿਆ ਕਿ ਜਿਹੜਾ ਡਰਾਈਵਰ ਵੀਰ ਸੀ ਉਹਦੇ ਪਰਿਵਾਰਕ ਹਾਲਤ ਹੈ ਜਿਹੜੀ, ਮਾਲੀ ਹਾਲਤ ਹੈ, ਬਹੁਤ ਜ਼ਿਆਦਾ ਕਮਜ਼ੋਰ ਹੈ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਅੱਗੇ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਇਸ ਡਰਾਈਵਰ ਦੇ ਪਰਿਵਾਰ ਦੀ ਜ਼ਰੂਰ ਅ, ਜਿਹੜੀ ਮਦਦ ਹੈ ਕੀਤੀ ਜਾਵੇ, ਕਿਉਂਕਿ ਅਸਲ ਦੇ ਵਿੱਚ ਚਲੋ ਜੋ ਕੁਝ ਵਾਪਰਿਆ ਉਹਨੂੰ ਮਾਪੇ ਨੂੰ ਨੇ ਜਿਹੜੇ ਉਹ ਬਹੁਤ ਔਖਾ ਬਰਦਾਸ਼ਤ ਕਰਨਗੇ। ਮਾਪੇ ਫਿਰ ਵੀ ਇਸ ਨੂੰ ਇੱਕ ਕੁਦਰਤ ਦੇ ਅੱਗੇ, ਕੁਦਰਤ ਦਾ ਕਹਿ ਲਈਏ ਕਿ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ, ਕੁਦਰਤ ਦਾ ਭਾਣਾ ਮੰਨ ਕੇ ਮਾਪੇ ਇਸ ਚੀਜ਼ ਨੂੰ ਬਰਦਾਸ਼ਤ ਕਰ ਲੈਣਗੇ, ਪਰ ਜਿਹੜਾ ਪਿੱਛੇ ਪਰਿਵਾਰ ਬਚ ਜਾਂਦੇ ਨੇ, ਚਾਹੇ ਡਰਾਈਵਰ ਵੀਰ ਦੇ ਪਰਿਵਾਰ ਦੀ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਦੇ ਲਈ ਗੁਜ਼ਰ ਬਸਰ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜ਼ਰੂਰ ਜਿਹੜਾ ਇਸ ਪਰਿਵਾਰ ਦੀ ਮਦਦ ਹੈ ਜਿਹੜੀ ਕੀਤੀ ਜਾਵੇ। ਬਾਈ ਜੀ, ਕੀ ਪ੍ਰਸ਼ਾਸਨ ਤੋਂ ਮੰਗ ਹੈ ਹੁਣ ਤੱਕ ਵੀ ਜਿਹੜਾ ਇੱਥੇ ਦੁਬਾਰੇ ਬੈਠਣਾ ਪੈ ਰਿਹਾ? ਦੇਖੋ, ਜੋ ਵੀ ਕੁਝ ਹੋਇਆ ਸਾਨੂੰ ਵੀ ਬਹੁਤ ਦੁੱਖ ਹੈ ਉਸ ਗੱਲ ਦਾ, ਨਹੀਂ ਹੋਣਾ ਚਾਹੀਦਾ ਸੀ ਅਜਿਹਾ, ਪਰ ਜੋ ਕੁਝ ਵਾਪਰਿਆ ਉਸ ਤੋਂ ਬਾਅਦ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜਿਹੜੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸੱਤ ਮਈ ਤੋਂ ਬਾਅਦ ਅੱਜ ਇੱਕ ਜੂਨ ਹੋ ਗਈ ਹੈ ਤੇ ਹਾਲਾਤ ਇਹ ਨੇ ਕਿ ਅਸੀਂ ਧਰਨਾ ਲਾ ਕੇ ਬੈਠੇ ਹਾਂ। ਤਾਂ ਇਹਦੇ ਤੋਂ ਤੁਸੀਂ ਖੁਦ ਹੀ ਸਮਝ ਜਾਓ ਕਿ ਜੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ, ਜੇ ਪ੍ਰਸ਼ਾਸਨ ਦੋਸ਼ੀਆਂ ਨੂੰ ਫੜਾਉਣ ਦੇ ਵਿੱਚ ਜਿਹੜਾ ਹੈ ਉਹ ਜਾਗਰੂਕ ਹੁੰਦਾ, ਉਹ ਸਿੰਸੀਅਰ ਹੁੰਦਾ, ਤਾਂ ਸਾਨੂੰ ਇਹ ਧਰਨਿਆਂ ਦੀ ਕੀ ਲੋੜ ਸੀ? ਅਸੀਂ ਪਹਿਲਾਂ ਆਪਣੇ ਬੱਚੇ ਗਵਾਏ, ਆਪਣੇ ਘਰ ਖਾਲੀ ਕਰਾ ਕੀਤੇ, ਸਾਡੇ ਘਰ ਖਾਲੀ ਹੋ ਗਏ, ਸਾਨੂੰ ਕੰਧਾਂ ਖਾਣ ਨੂੰ ਆਉਂਦੀਆਂ ਨੇ, ਅਸੀਂ ਸਾਡਾ ਘਰਾਂ 'ਚ ਜਾਣ ਨੂੰ ਦਿਲ ਨਹੀਂ ਕਰਦਾ। ਤਾਂ ਪਹਿਲਾਂ ਤਾਂ ਅਜੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈ ਉਹ ਯਾਦ ਜਿਹੜਾ ਚੰਗੀ ਤਰ੍ਹਾਂ ਨਹੀਂ ਕਰ ਪਾ ਰਹੇ, ਕਿਉਂਕਿ ਸਾਨੂੰ ਦਰ-ਦਰ ਕਦੀ ਪ੍ਰਸ਼ਾਸਨ ਦੇ, ਕਦੀ ਸਰਕਾਰਾਂ ਦੇ, ਕਦੀ ਪੁਲਿਸ ਦੇ ਲਗਾਤਾਰ ਸਾਨੂੰ ਧੱਕੇ ਖਾਣੇ ਪੈ ਰਹੇ ਨੇ। ਤੇ ਆਹ ਦਿਨ ਨੇ ਕਿ ਅਸੀਂ ਧਰਨਾ ਲਾ ਕੇ ਬੈਠੇ ਹੋਏ ਆ, ਤਾਂ ਸਾਡੀ ਸਰਕਾਰ ਲਈ, ਸਾਡੇ ਪ੍ਰਸ਼ਾਸਨ ਲਈ ਇਹ ਬੜੀ ਸ਼ਰਮ ਵਾਲੀ ਗੱਲ ਹੈ ਜਿਹਨੇ ਸਾਨੂੰ ਸੜਕਾਂ ਤੇ ਰੁਲਣ ਤੇ ਮਜਬੂਰ ਕੀਤਾ ਹੋਇਆ। ਪਰ ਅਸੀਂ ਫਿਰ ਵੀ, ਕਿਉਂਕਿ ਸਾਰੇ ਸ਼ਹਿਰ ਦਾ, ਸਾਰੇ ਸਮਾਣੇ ਦਾ ਜਿਹੜਾ ਸਹਿਯੋਗ ਹੈ ਉਹ ਸਾਡੇ ਨਾਲ ਹੈ, ਕੋਈ ਪਾਰਟੀਬਾਜ਼ੀ ਨਹੀਂ ਇੱਥੇ। ਇੱਥੇ ਇਨਸਾਨੀਅਤ ਦੇ ਨਾਤੇ ਬੱਚਿਆਂ ਦੇ ਦੁੱਖ ਦੇ ਵਿੱਚ ਸਾਰਾ Smana ਦੁਖੀ ਹੈ। ਤੁਸੀਂ ਇਸ ਚੀਜ਼ ਦਾ ਵਿਸ਼ਵਾਸ ਰੱਖੋ ਕਿ ਜਦ ਦਾ ਇਹ ਹਾਦਸਾ ਹੋਇਆ, ਮੈਨੂੰ ਨਹੀਂ ਲੱਗਦਾ ਸਮਾਣੇ ਸ਼ਹਿਰ ਦੇ ਵਿੱਚ ਕਿਸੇ ਨੇ ਕੋਈ ਖੁਸ਼ੀ ਵਾਲਾ ਕੋਈ ਪ੍ਰੋਗਰਾਮ ਵੀ ਜਿਹੜਾ ਹੈ ਉਹ ਕਰਵਾਇਆ ਹੋਵੇ, ਸਾਰੇ ਸੋਗ ਦੇ ਵਿੱਚ ਨੇ। ਲੇਕਿਨ ਸਿਰਫ ਇੱਕ ਪ੍ਰਸ਼ਾਸਨ ਹੀ ਹੈ ਜਿਨ੍ਹਾਂ ਦੇ ਕੰਨ ਤੇ ਹਜੇ ਤੱਕ ਵੀ ਜੂੰ ਨਹੀਂ ਸਰਕ ਰਹੀ, ਕਿਉਂਕਿ ਉਹ ਸ਼ਾਇਦ ਉਹਨਾਂ ਨੂੰ ਇਹ ਭੁਲੇਖਾ ਹੈ ਕਿ ਲੋਕ ਜਿਹੜੇ ਨੇ ਕੁਝ ਦਿਨ ਧਰਨੇ ਤੇ ਬੈਠ ਕੇ ਚੁੱਪ ਹੋ ਕੇ ਘਰਾਂ ਨੂੰ ਚਲੇ ਜਾਣਗੇ ਤੇ ਸ਼ਾਇਦ ਉਹ ਜਿਹੜੇ ਅਸਲੀ ਦੋਸ਼ੀ ਨੇ, ਜਿਨ੍ਹਾਂ ਨੂੰ ਉਹ ਬਚਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਨੇ, ਕਿ ਉਹ ਬਚ ਕੇ ਜਿਹੜੇ ਨੇ ਉਹ ਨਿਕਲ ਜਾਣਗੇ।
ਤੇ, ਅਹ, ਬਾਈ ਜੀ, ਅਹ, ਕਹਿੰਦੇ ਨੇ ਵੀ ਜਿਹੜਾ ਡਰਾਈਵਰ ਸੀ ਉਸ ਟਰੱਕ ਦਾ ਜਿਸ ਦੇ ਨਾਲ accident ਹੋਇਆ, ਸੌਰੀ Tipper ਦਾ, ਉਹ Tipper ਦਾ ਡਰਾਈਵਰ ਅਹ, ਪੇਸ਼ ਹੋ ਚੁੱਕਿਆ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਉਸ ਤੋਂ ਬਾਅਦ ਤੁਸੀਂ ਅਗਲੇਰੀ ਕਾਰਵਾਈ ਕਾਰਵਾਈ ਕਿਸ ਤਰ੍ਹਾਂ ਦੀ ਕਰ- ਕਰਨੀ ਚਾਹੁੰਦੇ ਹੋ?
ਦੇਖੋ ਜੀ, Tipper ਦਾ ਡਰਾਈਵਰ ਜਿਹੜਾ ਹੈ, ਸੱਤ ਤਰੀਕ ਨੂੰ ਹਾਦਸਾ ਹੁੰਦਾ, ਅੱਠ ਤਰੀਕ ਨੂੰ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹਦੇ ਬਿਆਨਾਂ ਦੇ ਆਧਾਰ ਤੇ ਰਣਧੀਰ ਸਿੰਘ ਤੇ ਦਵਿੰਦਰ ਸਿੰਘ ਜਿਹੜੇ ਦੋ ਆਰੋਪੀ ਨੇ, ਜਿਹੜੇ Tipper ਦੇ ਮਾਲਕ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਮੈਂ ਤੁਹਾਡੀ ਜਾਣਕਾਰੀ ਦਰੁਸਤ ਕਰ ਦਿੰਨਾ, ਇਹ ਜਿਹੜੇ ਮਾਲਕਾਂ ਦੇ ਖਿਲਾਫ ਜਿਹੜੇ ਅਸੀਂ ਧਰਨਾ ਲਾ ਕੇ ਬੈਠੇ ਆਂ ਵੀ ਇਹ ਜਿਹੜੇ ਮਾਲਕ ਨੇ ਗ੍ਰਿਫਤਾਰ ਕਰੋ, ਉਹ ਇਸ ਕਰਕੇ ਬੈਠੇ ਆਂ ਕਿ ਜਿਹੜਾ ਉਹ Tipper ਸੀ, ਪਹਿਲੀ ਗੱਲ ਜਿਹੜਾ ਉਹ ਡਰਾਈਵਰ ਸੀ, ਉੱਨੀ ਸਾਲ ਦਾ ਡਰਾਈਵਰ ਬੰਦਾ, ਬੰਦਾ ਨਹੀਂ ਬੱਚਾ, ਉੱਨੀ ਸਾਲ ਦਾ ਬੱਚਾ ਜਿਹੜਾ ਹੈ ਉਸ Tipper ਨੂੰ ਚਲਾ ਰਿਹਾ ਸੀ। ਉਸ ਕੋਲ ਹੈਵੀ ਲਾਇਸੈਂਸ ਨਹੀਂ ਸੀ। ਉਹ Tipper ਜਿਹੜਾ ਹੈ ਉਹਦਾ ਕੋਈ ਵੀ ਕਾਗਜ਼ ਪੱਤਰ ਪੂਰਾ ਨਹੀਂ ਸੀ, ਉਹ Tipper ਦੀ ਫਿਟਨੈਸ ਪੂਰੀ ਨਹੀਂ ਸੀ, ਪੋਲਿਊਸ਼ਨ ਪੂਰਾ ਨਹੀਂ ਸੀ, ਇੰਸ਼ੋਰੈਂਸ ਨਹੀਂ ਸੀ। ਔਰ ਹੋਰ ਦੇਖੋ, ਉਹ Tipper ਜਿਹੜਾ ਹੈ ਉਹਦੇ ਪੰਜ ਸੱਤ ਚਲਾਨ ਜਿਹੜੇ ਨੇ ਉਹ ਪੈਂਡਿੰਗ ਸੀ, ਅਜੇ ਵੀ ਪੈਂਡਿੰਗ ਸੀ। ਔਰ ਉਹ ਹਾਦਸੇ ਤੋਂ ਕੁਝ ਦੇਰ ਪਹਿਲਾਂ ਉਹੀ Tipper ਜਿਹੜਾ ਹੈ ਯਮੁਨਾ ਨਗਰ ਹਰਿਆਣੇ ਦੇ ਵਿੱਚ ਜਿਹੜਾ ਹੈ ਉਹ ਬੌਂਡ ਕੀਤਾ ਹੋਇਆ ਸੀ। ਉਹ ਸਾਰੇ ਦਸਤਾਵੇਜ਼ ਜਿਹੜੇ ਨੇ ਉਹ ਸਾਰੇ ਮੀਡੀਆ 'ਚ ਹੁਣ ਤੱਕ ਸਰਕੂਲੇਟ ਵੀ ਹੋ ਚੁੱਕੇ ਸਾਰੇ। ਤਾਂ ਇਹ ਇੱਕ ਸਿੱਧਾ ਸਿੱਧਾ ਤੁਸੀਂ ਇਹ ਦੇਖੋ ਕਿ ਇਹਨੂੰ ਇਹ ਅਣਗਹਿਲੀ ਵੀ ਨਹੀਂ ਕਹਿ ਸਕਦੇ, ਅਣਗਹਿਲੀ ਨਹੀਂ ਹੈ, ਇਹ ਤਾਂ ਇੱਕ ਜਾਣਬੁੱਝ ਕੇ ਇੱਕ ਲਾਇਸੈਂਸ ਲਿੱਤਾ ਹੋਇਆ ਕਿ ਅਸੀਂ Tipper ਚਲਾਵਾਂਗੇ, ਅਸੀਂ ਮਿੱਟੀ ਭਰਾਂਗੇ, ਸਾਨੂੰ ਕੋਈ ਰੋਕ ਨਹੀਂ ਸਕਦਾ, ਸਾਨੂੰ ਕੋਈ ਰੋਕ, ਮਤਲਬ ਇਹੋ ਜਿਹੀ ਉਹਨਾਂ ਦੇ ਪਿੱਛੇ ਕੋਈ ਰਾਜਨੀਤਿਕ ਜਿਹੜੀ ਤਾਕਤ ਹੈਗੀ ਹੈ, ਮੌਜੂਦਾ ਸਰਕਾਰੀ ਤੰਤਰ ਹੈ ਕੋਈ, ਕਿ ਜਿਹੜਾ ਉਹਨਾਂ ਨੂੰ ਇੰਨੀ ਸ਼ਹਿ ਦੇ ਰੱਖੀ ਹੈ ਵੀ ਉਹ ਇੰਨਾ ਹੋਣ ਦੇ ਬਾਵਜੂਦ, ਕਿਉਂਕਿ ਉਹ Tipper ਇੱਕ ਤਰੀਕੇ ਨਾਲ ਇਲੀਗਲ ਚੱਲ ਰਿਹਾ ਸੀ। ਤਾਂ ਇਸੇ ਕਰਕੇ ਸਾਡੀ ਜਿਹੜੀ ਮੰਗ ਸੀ ਵੀ ਉਹਨਾਂ ਦੇ ਦੋਸ਼ੀ ਜਿਹੜੇ ਨੇ, ਅਸਲ ਦੋਸ਼ੀ ਜਿਹੜੇ ਨੇ ਉਹ ਮਾਲਕ ਨੇ, ਕਿਉਂਕਿ ਇੰਨੀ ਸਾਰੀ ਜਾਣਕਾਰੀ ਹੋਣ ਦੇ ਬਾਵਜੂਦ ਜਿਹੜੇ ਹੈ ਉਹ Tipper ਅਜੇ ਵੀ ਚੱਲ ਰਹੇ ਨੇ। ਇੱਕ ਹੋਰ ਜਾਣਕਾਰੀ ਤੁਹਾਨੂੰ ਮੈਂ ਐਡ ਕਰਦਾ ਕਿ ਇਸ ਕੇਸ ਦੇ ਵਿੱਚ ਪੁਲਿਸ ਨੇ ਕਿਹਾ ਕਿ ਅਸੀਂ ਇਹਨਾਂ ਦੇ ਚਾਰ Tipper ਜਿਹੜੇ ਨੇ, ਦੋ ਪੋਕ ਲਾਈਨਾਂ ਫੜੀਆਂ ਹੋਈਆਂ ਨੇ।
ਅਸੀਂ ਉਹ ਵੀ ਜਾ ਕੇ ਚੈੱਕ ਕਰਕੇ ਆਏ, ਗਾਜੇਵਾਸ ਥਾਣੇ ਦੇ ਵਿੱਚ ਉਹ ਖੜੇ ਨੇ, ਅਸੀਂ ਉਹ ਵੀ ਜਾ ਕੇ ਚੈੱਕ ਕਰਕੇ ਆਏ ਔਰ ਮਾਫ ਕਰਨਾ, ਉਹ ਵੀ ਸਾਰੇ ਇਨਵੈਲਿਡ ਨੇ। ਸਾਰਿਆਂ ਦਾ ਇੱਕੋ ਹੀ ਉਹ ਹੈ, ਕੋਈ ਫਿਟਨੈਸ ਨਹੀਂ, ਕੋਈ ਪੋਲਿਊਸ਼ਨ ਨਹੀਂ, ਕੋਈ ਇੰਸ਼ੋਰੈਂਸ ਨਹੀਂ। ਤਾਂ ਤੁਸੀਂ ਇਹ ਸਮਝੋ, ਹੋ ਸਕਦਾ ਚਲੋ ਇੱਕ ਟਿੱਪਰ ਦਾ ਹੋਵੇ, ਸਾਰੇ ਹੀ ਟਿੱਪਰ ਜਿਹੜੇ ਨੇ ਉਹ ਨਜਾਇਜ਼ ਚਲਾਏ ਜਾ ਰਹੇ ਨੇ। ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿੱਡਾ ਵੱਡਾ ਮਾਫੀਆ, ਕਿੱਡੀ ਵੱਡੀ ਤਾਕਤ ਜਿਹੜੀ ਹੈ ਉਹ ਇਹਦੇ ਪਿੱਛੇ ਲੱਗੀ ਹੋਈ ਹੈ। ਤਿੰਨ ਸੱਤ ਤਰੀਕ ਤੋਂ ਲੈ ਕੇ ਅੱਜ ਇੱਕ ਜੂਨ ਹੋ ਗਈ, ਉਸ ਤੋਂ ਬਾਅਦ ਇਹਦੇ ਤੇਈ ਤਰੀਕ ਨੂੰ ਟਿੱਪਰ ਦਾ ਜਿਹੜਾ ਡਰਾਈਵਰ ਹੈ ਉਹ ਅੱਠ ਤਰੀਕ ਨੂੰ ਪਕੜਿਆ ਜਾਂਦਾ। ਉਸ ਤੋਂ ਬਾਅਦ ਕਿਉਂਕਿ ਸਾਡੇ ਤਾਂ ਘਰ ਦੇ ਹਾਲਾਤ ਹੀ ਏਦਾਂ ਨਹੀਂ ਸੀ, ਨਾ ਸਾਡੇ 'ਚ ਇੰਨੀ ਤਾਕਤ ਸੀ, ਨਾ ਸਾਡੇ 'ਚ ਉਸ ਟਾਈਮ ਦਿਮਾਗ ਚੱਲ ਰਿਹਾ ਸੀ ਕਿ ਅਸੀਂ ਕੋਈ ਪੁਲਿਸ ਨੂੰ ਸਵਾਲ ਕਰ ਸਕੀਏ, ਪੁਲਿਸ ਨੂੰ ਇਨਵੈਸਟੀਗੇਸ਼ਨ ਕਰ ਸਕੀਏ, ਕੁਝ ਪੁੱਛ ਸਕੀਏ। ਔਰ ਸ਼ਾਇਦ ਇਸ ਚੀਜ਼ ਦਾ ਪੁਲਿਸ ਨੇ ਬਹੁਤ ਵਧੀਆ ਫਾਇਦਾ ਚੱਕਿਆ ਕਿ ਉਹ ਜਿਹੜਾ ਟਾਈਮ ਹੈ ਉਹ ਗੁਨੇਗਾਰਾਂ ਨੂੰ ਲੁਕਣ ਦਾ ਇੱਕ ਟਾਈਮ ਦਿੱਤਾ। ਸੱਤ ਅੱਠ ਤਰੀਕ ਤੋਂ ਬਾਅਦ ਤੇਈ ਤਰੀਕ ਨੂੰ ਇੱਕ ਦਵਿੰਦਰ ਸਿੰਘ ਜਿਹੜਾ ਮਾਲਕ ਹੈ ਉਹਦੀ ਗ੍ਰਿਫਤਾਰੀ ਹੁੰਦੀ ਹੈ। ਲੇਕਿਨ ਜਿਹੜਾ ਮਾਸਟਰਮਾਈਂਡ ਹੈ, ਜਿਹੜਾ ਅਸੀਂ ਸ਼ੁਰੂ ਤੋਂ ਕਹਿ ਰਹੇ ਹਾਂ ਕਿ ਰਣਧੀਰ ਸਿੰਘ ਜਿਹੜਾ ਹੈ ਉਸ ਨੂੰ ਗ੍ਰਿਫਤਾਰ ਕਰੋ, ਉਸ ਨੂੰ ਕਿਉਂ ਨਹੀਂ ਕਰਦੇ? ਤਾਂ ਇੱਕ ਜੀ ਨਿਊਜ਼ ਨੇ ਪੜਤਾਲ ਕੀਤੀ ਸੀ, ਉਸ ਪੜਤਾਲ ਦੇ ਵਿੱਚੋਂ ਕਿਉਂਕਿ ਇਹ ਜਿਹੜਾ ਟਿੱਪਰ ਹੈ ਖਟਰਾ ਟਰੇਡਿੰਗ ਕੰਪਨੀ ਦਾ, ਇਹਨਾਂ ਦੀ ਜਿਹੜੀ ਫਰਮ ਖਟਰਾ ਟਰੇਡਿੰਗ ਕੰਪਨੀ ਚੱਲ ਰਹੀ ਸੀ, ਉਹਦੇ ਤੇ ਤਿੰਨ ਨਾਮ ਸੀ, ਰਣਧੀਰ ਸਿੰਘ, ਅਨਿਕੇਤ ਸਿੰਘ ਤੇ ਦਵਿੰਦਰ ਸਿੰਘ। ਤਾਂ ਸਾਡਾ ਪੁਲਿਸ ਨੂੰ ਸਵਾਲ ਸੀ ਕਿ ਜਦੋਂ ਇੱਕ ਐਵੀਡੈਂਸ ਮਿਲਿਆ ਤੁਹਾਨੂੰ, ਤਾਂ ਉਹ ਐਵੀਡੈਂਸ ਦੇ ਬੇਸ ਤੇ ਤੁਸੀਂ ਅਨਿਕੇਤ ਸਿੰਘ ਨੂੰ ਨਾਮਜ਼ਦ ਕਿਉਂ ਨਹੀਂ ਕੀਤਾ? ਤਾਂ ਪੁਲਿਸ ਨੇ ਪਹਿਲਾਂ ਸਾਨੂੰ ਬਹੁਤ ਕਰਨ ਦੀ ਕੋਸ਼ਿਸ਼ ਕੀਤੀ ਕਨਵਿੰਸ ਕਿ ਨਹੀਂ ਜੀ ਇਹ ਤਾਂ ਪੁਰਾਣੀਆਂ ਪਰਚੀਆਂ ਸੀ, ਚਾਹੇ ਪੁਰਾਣੀ ਹੈ ਚਾਹੇ ਨਵੀਂ ਹੈ, ਸਾਡੀ ਮੰਗ ਸੀ ਕਿ ਉਹਨੂੰ ਨਾਮਜ਼ਦ ਕਰੋ, ਉਹਨੂੰ ਅੰਡਰ ਇਨਵੈਸਟੀਗੇਸ਼ਨ ਲੈ ਕੇ ਆਓ। ਤਾਂ ਮੈਂ ਤੁਹਾਨੂੰ ਦੱਸਦਾ ਕਿ ਮੈਂ ਲਗਾਤਾਰ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਉਹਨਾਂ ਦੇ ਅਸੀਂ ਚੱਕਰ ਕੱਢੇ ਸਾਰੇ ਪੇਰੈਂਟਸ ਨੇ ਕਿ ਇਸ ਬੰਦੇ ਨੂੰ ਨਾਮਜ਼ਦ ਕਰੋ। ਚਲੋ ਉਹ ਨਾਮਜ਼ਦ ਕਰਕੇ ਉਹਨਾਂ ਨੇ ਦੋ ਦਿਨ ਪਹਿਲਾਂ ਜਦੋਂ ਉਹਨਾਂ ਨੂੰ ਲੱਗਿਆ ਪਤਾ ਕਿ ਹੁਣ Samana ਜਿਹੜਾ ਹੈ ਉਹ ਇੱਥੇ ਰੁਕਣ ਵਾਲਾ ਨਹੀਂ ਹੈ, ਨਾ ਹੀ ਉਹਨਾਂ ਦੀਆਂ ਮਿੱਠੀਆਂ ਚੁਪੜੀਆਂ ਗੱਲਾਂ ਦੇ ਵਿੱਚ ਆਉਣ ਵਾਲਾ, ਤਾਂ ਉਹਨਾਂ ਨੇ ਅਨਿਕੇਤ ਸਿੰਘ ਨੂੰ ਨਾਮਜ਼ਦ ਕੀਤਾ ਔਰ ਪਰਸੋਂ ਉਹਨਾਂ ਨੇ ਗ੍ਰਿਫਤਾਰ ਵੀ ਕੀਤਾ। ਅਸੀਂ ਤੀਹ ਤਰੀਕ ਨੂੰ ਧਰਨਾ ਲਾਇਆ ਸੀ ਪਟਿਆਲਾ Samana ਰੋਡ ਤੇ, ਸਾਰਾ ਸ਼ਹਿਰ, ਸਾਰੇ ਕਿਸਾਨ ਜਥੇਬੰਦੀਆਂ, ਆਲੇ ਦੁਆਲੇ ਦੇ ਪਿੰਡਾਂ ਤੋਂ ਲੋਕ ਆਏ ਸੀ। ਤਾਂ ਸ਼ਾਇਦ ਉਸ ਦਿਨ ਜਿਹੜੀ ਪ੍ਰਸ਼ਾਸਨ ਦੀਆਂ ਜਿਹੜੀਆਂ ਚੂਲਾਂ ਨੇ ਉਹ ਵੀ ਹਿੱਲੀਆਂ ਸੀ, ਉਹ ਵੀ ਉਹਨਾਂ ਨੂੰ ਇਹ ਸੋਚਣ ਤੇ ਮਜਬੂਰ ਹੋ ਗਏ ਸੀ ਉਹ ਕਿ ਨਹੀਂ, ਹੁਣ ਇਹ ਜਿਹੜੇ ਲੋਕਾਂ ਦਾ ਇਕੱਠ ਹੈ, ਇਹ ਜਿਹੜੇ ਲੋਕਾਂ ਦੀ ਸ਼ਕਤੀ ਹੈ, ਸ਼ਾਇਦ ਅਸੀਂ ਇਹਦੇ ਅੱਗੇ ਲੰਬੇ ਨਹੀਂ ਚੱਲ ਸਕਦੇ। ਤਾਂ ਪਟਿਆਲੇ ਤੋਂ ਏਡੀਸੀ ਸਾਹਿਬ, ਐਸਪੀ ਸਾਹਿਬ, ਸਮਾਣੇ ਤੋਂ ਡੀਐਸਪੀ ਸਾਹਿਬ, ਐਸਡੀਐਮ ਸਾਹਿਬ, ਸਾਰਿਆਂ ਨੇ ਸਾਰੀ ਸੰਗਤ ਦੇ ਵਿੱਚ ਆਸ਼ਵਾਸਨ ਦਿੱਤਾ ਕਿ ਅਸੀਂ ਸਾਨੂੰ ਦੋ ਦਿਨ ਤਿੰਨ ਦਿਨ ਦਾ ਮੌਕਾ ਹੋਰ ਦਿਓ, ਸਮਾਂ ਹੋਰ ਦਿਓ, ਅਸੀਂ ਪੂਰੀ ਵਾਹ ਲਾ ਦਾਂਗੇ, ਉਸ ਨੂੰ ਗ੍ਰਿਫਤਾਰ ਕਰਾਂਗੇ।
ਪਰ ਤੀਹ ਤਰੀਕ ਤੋਂ ਬਾਅਦ ਅਸੀਂ ਉਹਨਾਂ ਦੇ ਆਸ਼ਵਾਸਨ ਤੋਂ ਬਾਅਦ ਧਰਨਾ ਜਿਹੜਾ ਹੈ ਉੱਥੋਂ ਹਟਾ ਕੇ, ਕਿਉਂਕਿ ਅਸੀਂ ਲੋਕਾਂ ਨੂੰ ਵੀ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਸੀ, ਤਾਂ ਅਸੀਂ ਮਾਤਾ ਰਾਣੀ ਚੌਂਕ ਤੇ ਧਰਨਾ ਲਾਇਆ ਸੀ। ਪਰ ਅੱਜ ਇੱਕ ਤਰੀਕ ਦੁਪਹਿਰ ਦਾ ਵੇਲਾ ਹੋ ਚੁੱਕਿਆ ਹੈ, ਅਜੇ ਤੱਕ ਉਸ ਰਣਧੀਰ ਸਿੰਘ ਬਾਰੇ ਕੋਈ ਵੀ ਇਨਫੋਰਮੇਸ਼ਨ, ਕੋਈ ਵੀ ਉਹਨੂੰ ਪਕੜਨਾ ਤਾਂ ਦੂਰ ਹੁੰਦੀ, ਸ਼ਾਇਦ ਕੋਈ ਇਨਫੋਰਮੇਸ਼ਨ ਵੀ ਜਿਹੜੀ ਹੈ ਉਹ ਇਹਨਾਂ ਕੋਲ ਨਹੀਂ ਹੈ।
ਕੀ ਲੱਗ ਰਿਹਾ ਵੀ ਪ੍ਰਸ਼ਾਸਨ ਅਹ, ਅਹ, ਜਾਂ ਫਿਰ ਜਿਹੜੀ ਕਾਰਵਾਈ ਹੈ ਪ੍ਰਸ਼ਾਸਨ ਦੀ, ਇਸ ਦੇ ਵਿੱਚ ਕਿਉਂ ਨਹੀਂ ਕ- ਅਹ, ਸਹੀ ਤਰੀਕੇ ਨਾਲ ਕਾਰਵਾਈ ਹੋ ਰਹੀ? ਕਿਉਂ ਜਿਹੜਾ ਤੁਸੀਂ ਨਾਮ ਦੱਸ ਰਹੇ ਹੋ ਰਣਧੀਰ ਸਿੰਘ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਜੋ ਫਿਰ ਅਹ, ਜਾਂ ਫਿਰ ਪ੍ਰਸ਼ਾਸਨ ਦੇ ਕਾਰਜਕਾਰ ਦੇ ਵਿੱਚ ਜੋ ਵੀ ਅਣਗਹਿਲੀ ਹੋ ਰਹੀ ਆ, ਕਾਰਨ ਕੀ ਹੈ ਇਹਦੇ ਪਿੱਛੇ ਸਾਰਾ?
ਦੇਖੋ ਜੀ, ਅਣਗਹਿਲੀ ਤਾਂ ਐਦਾਂ ਹੈ ਕਿ ਜਦੋਂ ਤੁਸੀਂ ਇੱਕ ਮੁਲਜ਼ਮ ਨੂੰ ਇੰਨੇ ਦਿਨ ਦੇ ਦੋਗੇ ਭੱਜਣ ਲਈ, ਲੁਕਣ ਲਈ, ਤਾਂ ਇਹਦਾ ਮਤਲਬ ਕਿ ਪਹਿਲਾਂ ਤੁਸੀਂ ਸਮਾਂ ਦਿੱਤਾ ਉਹਨੂੰ ਕਿ ਤੁਸੀਂ ਜਿਹੜਾ ਹੈ ਲੁਕ ਜਾਓ, ਹਨਾ। ਹੁਣ ਅੱਜ ਉਹ ਕਹਿ ਰਹੇ ਨੇ ਕਿ ਜੀ ਅਸੀਂ ਪਕੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਬਹੁਤ ਸਾਰੇ ਸਵਾਲ ਕੀਤੇ ਕਿ ਉਹਦਾ ਫੋਨ ਟਰੈਪ ਕੀਤਾ, ਉਹਦੇ ਜਿਹੜੀ ਫੇਸਬੁੱਕ ਜਾਂ WhatsApp ਤੁਸੀਂ ਟਰੈਪ ਕੀਤਾ। ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣਾ ਕਿ ਪਰਸੋਂ ਤੱਕ ਉਸ ਰਣਧੀਰ ਸਿੰਘ ਦੀ ਫੇਸਬੁੱਕ ਤੇ ਪ੍ਰੋਫਾਈਲ ਪਿਕਚਰ ਜਿਹੜੀ ਸੀ ਉਹ ਟਿੱਪਰ ਸੀ। ਅਸੀਂ ਉਹ ਸਬੂਤ ਸ਼ੁਰੂ ਤੋਂ ਹੀ ਪੁਲਿਸ ਨੂੰ ਦੇਤਾ ਸੀ। ਤੁਸੀਂ ਇਹ ਦੇਖੋ ਕਿ ਪਰਸੋਂ ਸ਼ਾਮ ਤੱਕ ਉਹ ਫੋਟੋ ਲੱਗੀ ਹੋਈ ਸੀ, ਕੱਲ ਸਵੇਰੇ ਉਹ ਫੋਟੋ ਡਿਲੀਟ ਹੋ ਗਈ। ਤਾਂ ਇਹਦਾ ਬੜਾ ਸਿੱਧਾ ਸਿੱਧਾ ਮਤਲਬ ਹੈ ਕਿ ਉਸ ਬੰਦੇ ਨੇ ਕਿਤੇ ਬੈਠ ਕੇ, ਚਾਹੇ ਉਹ ਕੋਈ ਦੂਸਰਾ ਸਿਮ ਸੀ, ਚਾਹੇ ਕੁਝ ਵੀ ਸੀ, ਫੇਸਬੁੱਕ ਯੂਜ਼ ਕੀਤੀ ਹੈ। ਔਰ ਹੁਣ ਤਾਂ ਆਪਣੇ ਇੰਡੀਆ 'ਚ, ਪੰਜਾਬ 'ਚ ਸਰ ਪੁਲਿਸ ਕੋਲ ਟੈਕਨੋਲੋਜੀ ਇੰਨੀ ਫਾਸਟ ਹੈ, ਜਿਹੜੇ ਸਾਈਬਰ ਸੈਲਸ ਨੇ ਉਹ ਇੰਨੇ ਸਟਰੋਂਗ ਨੇ ਵੀ ਉਹ ਪਤਾਲ ਚੋਂ ਵੀ ਬੰਦੇ ਨੂੰ ਜਿਹੜਾ ਹੈ ਲੱਭ ਕੇ ਲੈ ਆਣਗੇ। ਤਾਂ ਕੀ ਇਹਨਾਂ ਤੋਂ ਫੇਸਬੁੱਕ ਜਿਹੜੀ ਉਹਦੇ ਦੋਨੇ ਚਲਾਈ ਜਾਂ ਬੰਦ ਕੀਤੀ ਕਿ ਉਹ ਟਰੈਕ ਨਹੀਂ ਹੋ ਸਕੀ? ਤਾਂ ਸਿੱਧਾ ਸਿੱਧਾ ਪ੍ਰਸ਼ਾਸਨ ਦੀ ਨਾਕਾਮੀ ਹੈ। ਹੁਣ ਇਸ ਪਿੱਛੇ ਹੋ ਸਕਦਾ ਕਿਹੜੀਆਂ ਰਾਜਨੀਤਿਕ ਜਿਹੜੀਆਂ ਨੇ ਸਿਆਸੀ ਸ਼ਹਿਆਂ ਨੇ ਉਹਨਾਂ ਦੇ ਪਿੱਛੇ ਜਿਹੜੀਆਂ ਲੱਗੀਆਂ ਹੋਈਆਂ ਨੇ, ਕਿ ਸ਼ਾਇਦ ਉਹਨਾਂ ਨੂੰ ਡਰ ਹੈ ਕਿ ਅਗਰ ਇਹ ਬੰਦਾ ਪਕੜਿਆ ਜਾਂਦਾ ਤਾਂ ਇਹਦੇ ਨਾਲ ਬਹੁਤ ਲੰਬੀ ਕੜੀ ਜਿਹੜੀ ਹੈ ਉਹ ਸਾਹਮਣੇ ਆ ਸਕਦੀ ਹੈ, ਤਾਂ ਸ਼ਾਇਦ ਇਸ ਡਰ ਪਿੱਛੇ ਜਿਹੜਾ ਹੈ ਉਸ ਨੂੰ ਅਜੇ ਤੱਕ ਪਕੜਨ ਦੇ ਵਿੱਚ ਪੁਲਿਸ ਨਾਕਾਮ ਹੈ।